ਪ੍ਰਾਹੁਣਿਆਂ ਨੂੰ ਮੱਖੀਆਂ ਹੀ ਨੇ ਵਿੱਚ ਕਿਤੇ
ਚਾਹ ਚਾਹ ਪੀ ਸਕਦੀ
ਹੂੰ ਡਰ ਗਏ
ਉਹ ਡਰ ਗਏ ਉਹ ਕਹਿੰਦੀ ਮੈਂ ਡਰ ਗਈ
ਤੂੰ ਉੱਠ ਕਰ ਤੇਰੀ ਕੁੜੀ ਕਹਿੰਦੀ ਆ ਉੱਠ ਕਰ
ਮੈਂ ਡਰ ਗਈ ਮੈਂ ਕਿ ਪਤਾ ਨੀ
ਚਾਹ ਪੀ ਲੈ
ਕੱਪੜੇ ਤਾਂ ਨਹੀਂ ਪਿੱਛੇ ਆਉਂਦੇ
ਪੀਨੀ ਆ ਪੁੱਤ
ਹੋਰ ਡਾਕਟਰ ਕੀ ਕਹਿੰਦੇ
ਉਹ ਡਰ ਗਈ ਸੀ
ਹੂੰ ਡਾਕਟਰ ਕੁਛ ਨਹੀਂ
ਕਿੰਨੇ ਕਿੰਨੇ ਕੁ ਦਿਨ ਮਤਲਬ ਕਿੰਨੇ ਕੁ ਦਿਨ ਤੁਸੀਂ ਖਾ ਨਹੀਂ ਸਕਦੇ ਕਿੰਨੇ ਕੁ ਦਿਨ ਖਾ ਨਹੀਂ ਸਕਦੇ ਏਦਾਂ
ਓਏ
ਮੈਂ ਉਹ ਕਹਿੰਦਾ ਖਾ ਲਾ ਜੇ ਤੇਰੀ ਰੂਹ ਆ ਹੋਰ ਨਾ ਮਰੀ ਤੋਂ ਬਾਅਦ ਨਿਆਣੇ ਪਾਉਣ ਨਾ ਪਕੌੜੇ ਫੇਰ ਔਖਾ ਆ ਜੀ ਦੀ ਜੀ ਦੀ ਖਾ ਲੈਂਦੀ ਆ।
ਫੇਰ ਤਾਂ ਕਹਿਣਾ ਮੰਮੀ ਅਸੀਂ ਜੋ
ਗਰਮ ਗਰਮ
ਅੱਛਾ ਪਨੀਰ ਵਾਲਾ ਨਹੀਂ ਖਾਂਦੀ ਉਹ ਕੋ ਕਿਹਾ ਆ ਧੀਏ ਕਾਨ ਕਰ ਨੋਹੇ ਗੱਲ ਕਰ ਸੋ ਗੱਲ ਆ ਇਹਨਾਂ ਦੀ
ਨਹੀਂ ਖਾ ਲੈਂਦੀ ਪਨੀਰ ਤੇ ਚੰਗਾ ਬਹੁਤ ਆ
ਸਰਫਾ ਕਰ ਸਰਫਾ ਕਰ
ਮੈਂ ਕਿਹਾ ਪਨੀਰ ਵਾਲਾ ਖਾ ਲੈਂਦੀ ਆ
ਬੀਬੀ ਮੂੰਹ ਦੇਖ ਦੜਦੀ ਕਿਸੇ ਘਰ ਵਾਲਾ ਨਹੀਂ ਮੂੰਹ ਚ ਪਾਉਂਦਾ ਹੁੰਦਾ ਵਿਆਹ ਵਾਲੇ ਦਿਨ।
ਹਾਂ ਦੇ ਬੀਬੀ ਤੂੰ ਆਪਣੇ ਪਾ ਕੇ ਖਾ ਤੁਸੀਂ ਖਾ ਲਓ ਜੇ ਅੱਗ ਲੱਗੀ ਆ ਸਾਡੇ ਵੱਲੇ ਦੇਖੀ ਜਾਂਦੇ ਆ ਏਦਾਂ ਨਿਆਣੇ ਨੂੰ ਸਮਝਾਉਂਦੇ ਨਹੀਂ ਹੁੰਦੇ ਜਦੋਂ ਕੋਈ ਆਉਂਦਾ ਜਾਂਦਾ ਉਦੋਂ ਨਾ ਖਾਇਆ ਕਰੋ
ਨਹੀਂ ਓਏ ਆਪਾਂ ਕੋਲ ਥੱਲੇ ਤੇ ਹਵਾ ਕੋਲ ਉੱਪਰ ਪਏ ਆ
ਕੀ ਗੱਲ ਨਿਆਣੇ ਖਾ ਨਹੀਂ ਸਕਦੇ
ਨਿਆਣੇ ਇਦਾਂ ਦੇ ਨਹੀਂ ਸਾਡੇ
ਸਾਡੇ ਬਿਸਕੁਟ ਕਿਹੜੇ ਆ? ਲਿਆਓ ਚਾਹ ਨਾ ਹੁਣੇ ਖਾਣ ਦਾ ਫਾਇਦਾ
ਓਏ ਹੋਏ ਬਸ ਲੱਗਾ ਕੋਲ ਲਿਆਂਦੀ ਆ ਚਾਰ ਪਲੇਟ ਹੈਗੀ ਆ।
ਤੋੜਨਾ ਨਹੀਂ ਗੋਪੀ
ਸਿਆਲ ਆ
ਉਹ ਪਲੇਟ 'ਚ ਪਾ ਲਾ ਅਗਲੇ ਨੂੰ ਗੁਆਂਢ ਗੁਆਂਢ ਨੂੰ ਹੱਥ ਧਾਨਾ ਭਰਜਾਈ ਆਈ ਆ ਉਹਨਾਂ ਦੀ
ਉਹ ਆ ਪਈ ਆ ਪਿੱਛੇ ਭਰਜਾਈ ਆ ਕਲਫਾਫਾ ਹੋ ਰਿਹਾ ਆ ਵੇ ਅਸਾਂ ਤਾਂ ਬੱਕਰੇ ਇੱਕ ਮਿੰਟ ਚਾਰ ਇਹਦੇ ਚੋਂ ਕੱਢੇ
ਜਾਈ ਪਈ ਆ ਕੋਈ ਨਹੀਂ ਰਹਿ
ਆ ਭਰਾਵਾ
ਓ ਲੈ ਚਾਰ ਉਹਦੇ ਚੋਂ ਕੱਢਣੇ ਕਿੰਨੇ ਕੱਢੇ ਉਹਨੇ ਹੀ ਕੱਢਣੇ ਉਹ ਚੋਂ ਵੀ।
ਓਏ
ਹਾਏ ਰੱਬਾ
ਤੂੰ ਇਹ ਭਾਲਕ ਨੂੰ ਲੜ ਪਈਆਂ
ਅਸੀਂ ਕੀ ਕਰਾਂ ਕਿੱਦਾਂ ਛਡਾਵਾਂਗੇ ਹੈ ਆਹੋ ਹੋਰ
ਲਓ ਇਹ ਤਾਂ ਗੱਲ ਆ ਸਾਨੂੰ ਤਾਂ ਬਾਟ ਵੀ ਭੈ ਘ- ਅੱਧਾ ਘੰਟਾ ਲੱਗ ਜਾਂਦਾ ਉਹ 1 2 3 4
ਆ ਆ ਜਲੂਸ ਕੱਢੂ ਸਾਡਾ
ਸਾਢੇ ਚਾਰ
ਸਾਢੇ ਪੰਜ ਨੇ।
ਸਾਢੇ ਪੰਜ ਇੱਕ ਥੱਲੇ ਵੀ ਆ।
ਦੋ ਚ ਟੁੱਟੇ ਟੁੱਟੇ ਦੇਣੇ ਆ
ਉਹ ਬਸ ਕਰ ਭਰਾਵਾ
ਨਹੀਂ ਬਈ ਜੀ ਜੋਦੇ ਜੋਖਿਆਂ ਚ ਇਹੀ ਕੁਛ ਹੁੰਦਾ ਆ ਲੈ ਆ ਟੁੱਟੇ ਨਾ ਟੁੱਟਾ ਠੀਕ ਆ ਹੁਣ ਰੱਖ
ਓਏ
ਗੋਪੀ ਤੇ ਬੰਨ ਦੇ ਸਲਾਬ ਜਾਣੇ ਓਏ ਭਾਵੇਂ
You still got one left.
ਇਹ ਤੂੰ ਉਹਦੇ ਲਿਫਾਫੇ ਨੂੰ ਹੱਥ ਨਹੀਂ ਲਾ ਸਕਦੀ ਤੂੰ ਆਪਣੇ ਨੂੰ ਲਾ ਤੇਰਾ ਉੱਧਰ ਪਿਆ ਉਹਨੂੰ ਲਾ
ਜੁਦੀਆਂ ਸੁਣ ਮੇਰੀ ਗੱਲ ਇਹ ਰਹਿਣ ਜੁਦੀਆਂ ਜਾਂ ਨਾ ਰਹਿਣ ਅਸੀਂ ਇੱਕ ਥਾਂ ਹੀ ਚੀਜ਼ ਲਿਆਉਣੀ ਆ ਇੱਕ ਥਾਂ ਹੀ ਲਿਆਉਂਦੇ ਆਏ ਆ ਠੀਕ
ਸਹੀ ਗੱਲ ਹੈ ਮਾਪਿਆਂ ਨਹੀਂ ਦੇਖੋ
ਹੁਣ ਇਹ ਰੱਖ
ਨੀ
ਮਾਪਿਆਂ ਨਹੀਂ ਇੱਕੋ ਜਾਏ
ਜੇ ਇਹ ਮਗਰੋਂ ਲੜ ਪਈਆਂ ਠੀਕ ਨਹੀਂ ਇਹਨੇ ਹੀ ਹੋਣਾ ਬਿਨਾਂ ਬ੍ਰੇਕ ਤੋਂ ਭੱਜੀ ਆ ਮੱਖੀ ਤੁਹਾਡੀ ਹੈ ਦੋਨਾਂ ਚ ਕਿਹਦੀ ਹੈ ਨਹੀਂ ਮੱਖੀ ਕਿਹਦੀ ਬੈਠੀ ਸ਼ਾਇਦ
ਹਾਂ ਮੈਂ ਦੱਸ ਮੈਂ ਫੋਨ ਕਰੂੰ ਮੈਂ ਫੋਨ ਕਰ ਹੂੰ ਭਰਜਾਈ ਦੀ
ਇਹ ਉੱਪਰ ਵਾਲੇ ਮੇਰੇ ਮੱਖੀਆਂ ਨੇਗੇ ਥੱਲੇ
ਇਹ ਉੱਪਰ ਵਾਲਿਆਂ ਦੀਆਂ ਆ
ਨਹੀਂ ਤੈਨੂੰ ਏਦਾਂ ਕੋਈ ਫਰਕ ਤਾਂ ਨਾ ਨਹੀਂ ਉੱਪਰ ਜਾ ਕੇ ਇਹਨੇ ਚਾਹ ਪੀਤੀ ਮੇਰੇ ਥੱਲੇ ਪੀਤੀ ਨਹੀਂ ਜੇ ਉਹ ਫਲਾਨਾ ਨਾ
ਮੈਂ ਹੀ ਬਣਾਇਆ ਸਭ ਕੁਝ ਹਾਂ
ਤੂੰ ਭੈਣ ਤੇ ਹੋਏ ਦਿੱਤਾ
ਬੋਲੀ ਜਾਂਦੇ ਤੁਸੀਂ ਬੋਲੋ ਨਾ ਵੀ ਫਟੋ
ਕੜਾਈ ਇਹਦੀ ਸੀ ਤੇਲ ਉਹਦਾ ਸੀ।
ਆ ਭੈਣ ਬੇਬੇ ਗੱਲ ਹੈਗੀ ਸੱਚੀ ਠੀਕ ਨੇ ਤੇਰੀ ਚਾਹ ਕਿਹੜੀ ਹੈ
ਗੋਪੀ ਤੁਸੀਂ ਖਾਵੋ ਖਾਂਦੇ ਨਹੀਂ
ਉਹ ਭਰਾਵਾ
ਲੈ ਤੁਸੀਂ ਖਾ ਇੰਨੇ ਪਿਆਰ ਨਾਲ ਕਰੀ ਭੈਣ ਜੋ ਮੈਨੂੰ ਕਿਹਾ ਹੋਵੇ
Have the paneer ਇੱਥੋਂ ਲੈ ਲਓ ਨਾ।
ਆਹ ਸੇ ਵੀ ਅੰਦਰ ਰੱਖਿਆ ਸੌਸ ਹੈ ਤਾਂ ਹੈਗੀ ਆ
ਕਿਉਂ ਤੂੰ ਨਹੀਂ ਖਾਣਾ
ਯਾਰ ਹੈਵੀ ਬਹੁਤ ਹੋ ਜਾਂਦਾ ਫਿਰ।
ਹੋਰ ਲੈ ਲਓ।
ਉਹ ਉਹ ਕੋ ਪਈ ਆ ਫਿਰ ਉਹ
ਤਿੰਨੇ
ਆਲੂਆਂ ਵਾਲੇ
ਉਹ ਸੌਸ
ਚੱਕ ਲਏ।
ਗਰਮ ਗਰਮ ਪਾ ਦੇ ਹਰਪ੍ਰੀਤ ਬਟਨ ਆਲੂਆਂ ਵਾਲੇ ਗਰਮ ਗਰਮ ਪਾ ਇਧਰੋਂ ਗੋਭੀ ਵਾਲੇ ਦੇ।
ਵੀ ਵਧੀਆ ਮਾਸੀ ਕਹਿੰਦੀ ਹੋਰ ਤਰ੍ਹਾਂ ਖਰਾਬ ਜਿਹਾ।
ਉਹ
ਇਹ make this the trees the all in home making.
ਆ ਗੋਭੀ ਵਾਲੇ
ਮੈਂ ਵੀ ਆ ਬ੍ਰੈਡ ਵਾਲੇ ਖਾ ਲਾ।
ਅੱਛਾ
ਮਾਮੇ ਨੇ ਸਪੀਕਿੰਗ ਦੀਆਂ ਕਲਾਸਾਂ ਲਾਈਆਂ ਸੀ ਹਨਾ?
ਯਾ ਮੈਂ ਪਾਸ ਆ ਮਾਮਾ
ਤਾਂ ਹੀ ਇੰਗਲਿਸ਼ ਬੋਲਣ ਦਾ।
ਕੋਈ ਨੀ ਖਾਂਦੇ ਆ
A1 ਦਾ ਕੋਰਸ ਇਹ ਪਾਸ ਆ ਮੈਂ।
ਅੰਗਰੇਜ਼ੀ ਤੇ ਬੋਲ ਲੈਂਦਾ
ਬੋਲਾ ਯਾ I understand ਕਿ so very is my English high ਤੇ
ਸਿਮੀ ਪਾਵਾਂ
ਇਹ ਤਾਂ ਬੋਲਣ ਦੇ ਮੈਨੂੰ ਨਹੀਂ ਸਮਝ ਆਉਂਦੀ ਇਹਨਾਂ ਦੀ ਭਾਸ਼ਾ।
ਆਓ।
ਉਹ ਗੱਲ ਪਤਾ ਕੀ ਹੈ ਪਤਾ ਇਹਦੀ ਇੰਗਲਿਸ਼ ਤਾਂ ਤੁਹਾਡੀ ਚ ਫਰਕ ਵਾ
ਸਮਝ ਨਹੀਂ ਆਉਂਦੀ
ਇਹਦੀ ਜ਼ਿਆਦਾ ਵਧੀਆ ਆ
ਫਰਕ ਵਾ ਇਹਦੀ ਜ਼ਿਆਦਾ ਵਧੀਆ ਹੈ
ਮਾਮੇ ਦੀ ਜ਼ਿਆਦਾ ਹਾਈ ਪਈ ਆ
ਡਾਕਟਰ ਨੂੰ ਕਹਾ ਕਿ ਪੰਜ ਸੱਤ ਤੇਰੇ ਦਿਨ ਦਿਨ ਮਤਲਬ ਪਕੌੜੇ ਖਾਣ ਪਕੌੜੇ ਖਾਣ ਵਾਲੇ ਵਧਾ ਦੇਣੇ ਆ।
ਵਧਾ ਦੇਵੇ। ਠੀਕ ਆ
ਕਦੇ ਤੈਨੂੰ ਨਾ ਲੈ ਜਾਣਾ ਪਵੇ ਹੌਲੀ ਹੱਥ ਲਾ।
ਕੁੱਤਿਆ ਮੇਰੀ ਭੈਣ ਨੂੰ ਨਾ ਕੁਛ ਕਹਿ।
ਇਹਨਾਂ ਦੀਆਂ ਤੂੰ ਚੁਗਲੀਆਂ ਕਰਨੀਆਂ ਆਪ ਆਪ ਆ ਮੋੜ ਤੁਹਾਡਾ ਟੱਪਣ ਦੀ ਦੇਰ ਆ। ਇਸ ਉੱਥੇ ਬੁਲਾਇਆ ਨਾ ਬਾਤ ਕਰਨ ਨਹੀਂ ਤੇਰੀਆਂ ਥੋੜੀ ਕਰਨੀ ਤੂੰ ਤਾਂ ਆਪ ਭਰੀਓ ਆ ਥੱਲੇ ਲੈ ਕੇ ਉੱਪਰ ਤੱਕ ਕਰੀ ਜਾਂਦੀਆਂ ਨਾ ਤੇਰੀਆਂ ਥੋੜੀ ਕਰਨੀਆਂ ਇਹਨੇ ਕਰਨੀਆਂ ਇਹਨਾਂ
ਇਹ ਮੇਰੀਆਂ ਕੜਮੀਆਂ ਮੇਰੀ ਕਦੀ ਜੁਗਲੀ ਨਹੀਂ ਕੀਤੀ ਭੈਣ ਆਏ ਬਣੀ ਮੈਂ
ਮੈਂ ਕਾਹਤੇ ਕਰਨੀ ਆ ਮੈਂ ਕਾਹਤੇ ਕਰਨੀ ਆ?
ਦੀਆਂ ਮੇਰੀ ਗੱਲ ਸੁਣ ਲੈ ਸੌਂ ਖਲਾ ਦੇ। ਇਹਨੇ ਕਿਹਾ ਸੀ ਪਰਮਜੀਤ ਨੇ ਇੱਕ ਵਾਰੀ ਨੀ ਮੈਨੂੰ ਮੈਨੂੰ ਕਿਹਾ ਕਿ ਮੇਰੀ ਨੌਂ ਨੂੰ ਫੋਨ ਕਰਕੇ ਆਹ ਕਰ ਜਿਹੜੇ ਤੂੰ ਇੰਨੇ ਚਿਰ ਦੀ ਭਰੀ ਸੀ ਕਿਹਾ ਇੱਕ ਵਾਰੀ ਨੇ ਕਹਿੰਦੀ ਪਰਮਜੀਤ
ਹਾਂ ਕਿਹਾ ਮੈਂ ਮੂੰਹ ਤੇ ਕਹਿੰਦੀ ਆ ਮੈਂ ਮੂੰਹ ਤੇ ਕਹਿੰਦੀ ਆ ਮੈਂ ਕਿਹਾ ਕਿਹਾ ਮੈਂ ਕਿਹਾ ਹਾਂ ਮੈਂ ਕਿਹਾ ਪਰਮਜੀਤ ਨੇ ਨਹੀਂ ਕਿਹਾ।
ਮੈਂ ਹੁਣ ਲੜਨਾ ਨਹੀਂ ਹੈਗਾ ਮੈਂ ਕਿਹਾ ਮੈਂ ਤਾਂ ਬਹੁਤ ਗੱਲਾਂ ਕਰਨੀਆਂ ਸੀ ਮੈਂ ਉੱਥੇ ਆ ਕੇ ਕਰੂੰਗਾ ਮੈਂ ਆਪਣੀ ਭਰਜਾਈ ਦੇ ਸਾਹਮਣੇ ਕਰੂੰ ਕਦੋਂ ਕਰਾਂ?
ਹਾਂ ਤੂੰ ਲੜ ਲੈ ਤੂੰ ਇਹਨੇ ਤਾਂ ਚੱਲ ਜਿਹੜਾ ਹੋ ਰਿਹਾ ਇਹਨੇ ਟਿਕਟ ਵਧਾ ਲਈ ਅੱਕੀ ਉਹਨੇ।
ਘਟਾ ਲਈ ਘਟਾ ਲਈ।
ਨਹੀਂ ਤੂੰ ਕਰ ਗੱਲ
ਘਟਾ ਲਈ
ਨਹੀਂ
ਜਿਹੜੀ ਤੇਰੇ ਮਨ ਦੇ ਵਿੱਚ ਆ ਉਹ ਸ਼ੰਕਾ ਆਪਣੀ ਬਜਾਓ ਹਾਂ
ਤੂੰ ਕਰ ਮੈਂ ਕੀਤੀ ਤੂੰ ਕਰ।
ਅਹ ਕੋਈ ਗੱਲ ਨੀ, ਮੈਂ ਹਜੇ ਨਹੀਂ ਕਰਨੀ
ਮੈਂ ਕਿਹਾ ਮੈਂ ਕਿਹਾ ਮੈਂ ਕਿਹਾ ਹਰਪ੍ਰੀਤ ਨੇ ਫੋਨ ਕੀਤਾ ਵੀ ਭਾਬੀ ਨੂੰ ਲੈ ਕੇ ਆਈ ਇਹਨੇ ਇੱਕ ਵਾਰ ਨਹੀਂ ਫੋਨ ਕੀਤਾ ਵੀ ਮਾਸੀ ਤੁਸੀਂ ਆਇਓ ਜਾਂ ਭਾਬੀ
ਫੇਰ ਗੱਲ ਕਰਨੀ। ਹੂੰ ਇਹ ਪਤਾ ਹੀ ਕਹਿੰਦੀ
ਮੈਂ ਤਾਂ ਰੋਜ਼ੇ ਡੀਕਦੀ
ਲੈ ਕੇ ਆਈ ਹਨਾ
ਇਹ ਇੱਕ ਮਿੰਟ ਜਿਹੜੀ ਗੱਲ ਹੋਈ ਆ ਮੂੰਹ ਤੇ ਕਰਨੀ
ਮੈਂ ਤਾਂ ਰੋਜ਼ ਹਸਪੀਟਲ ਜਾਂਦੀ ਰੋਜ਼ ਹਸਪੀਟਲ ਕਦੀ ਪੀਜੀਆਈ ਕਦੀ ਇੱਥੇ ਕਦੀ ਪੀਜੀਆਈ ਕਦੀ
ਤੇ ਘੁੰਮਦੀ ਰਹੀ ਐਤਕੀ ਮੇਰੇ ਨਾਲ ਪੀਜੀ ਆਈ ਕਦੀ
ਕਿਆ
ਮੰਮੀ ਨੂੰ ਲੈ ਕੇ ਜਾਂਦੀ ਉੱਥੇ ਪੀਜੀਆਈ।
ਕਿਤੇ ਜ਼ਿਆਦਾ ਹੋਵੇ ਫਿਰ ਦਮ ਥੋੜਾ ਜਿਹਾ ਹੈ ਨਾ ਹਾਂ ਪੁੱਤ ਹੋਰ।
ਤੜਕੇ 2-2 ਵਜੇ ਉੱਠ ਕੇ ਜਾਂਦੀ ਮੈਂ ਤਾਂ।
ਮੈਨੂੰ ਪਹਿਲਾਂ ਦੱਸ ਦਿੰਦੀ ਆਪਾਂ ਕੁਛ ਕਹਿੰਦੇ ਹੀ
ਕਹਿੰਦੇ ਹੀ ਨਹੀਂ
ਨਹੀਂ ਮੇਰੀ
ਮੰਮੀ
ਤੇ ਜੇ ਸੱਸ ਜਾਂਦੀ ਲੱਗਦੀ ਫਿਰ ਕਿੱਦਾਂ ਹੁੰਦੀ
ਗੱਲ ਸੁਣ ਫੇਰ ਇਹ ਕਹਿੰਦੀ ਉਹਦੇ ਚ ਆਕੜ ਆ ਗਈ।
ਹਾਂ ਕਿਹਾ ਮੈਂ।
ਇਹ ਗੱਲ ਹੋਈ ਆ
ਆਕਰ ਆ ਤੁਹਾਡੇ ਚਾਹੀ ਸਾਡੀ ਲਾਈਨ ਚੋਂ ਗੱਡੀ ਕੱਢ ਦਿੱਤੀ ਤੁਸੀਂ। ਸਾਡੀ ਕਿੰਨੀ ਬੇਇੱਜ਼ਤੀ ਕੀਤੀ ਉੱਥੇ।
ਲੈਣ ਚੋ ਪਕੌੜੇ ਖਾ
ਓਏ ਉਹ ਪੈ ਚੋ ਕਿਹੜੀ ਲੈ ਚੋ ਗੱਡੀ ਮੈਨੂੰ ਤਾਂ ਪਤਾ ਨਹੀਂ ਮੇਰਾ ਵਿਆਹ ਧੌਰ ਚੜ ਜਵੇ ਮੈਨੂੰ ਇਹੀ ਸੀ।
ਲੈ ਚ ਗੱਡੀ।
ਉਹ ਮੁੱਕਰ ਨੂੰ ਫਿਰ ਗਏ ਸੀ ਜਿੱਦਾਂ ਦੇ ਹਾਲਾਤ ਸੀਗੇ।
ਕਿਹੜੀ ਲਾਈਨ ਚੋਂ ਕੁੜੇ?
ਸਾਡੀ ਗੱਡੀ ਉਦਣ ਵਿਆਹ ਵਾਲੇ ਦਿਨ ਸਾਡੇ ਸਾਨੂੰ ਪਤਾ ਨਹੀਂ ਸੀ ਪੈਸਾ ਅਸੀਂ
ਹਾਂ
ਉਹਨਾਂ ਵਿਚਾਰਿਆਂ ਨੂੰ ਕੀ ਪਤਾ ਪ੍ਰਾਹੁਣਿਆਂ ਦੀ ਆ
ਗੱਡੀ ਮਗਰ ਲੱਗ ਗਏ ਸੀ ਮਣੀ ਨੇ ਗੱਡੀ ਕਢਾਤੀ ਕਹਿੰਦਾ ਆਪਣੀ ਗੱਡੀ ਕੱਢ ਕੇ ਲੈ ਜਾਵੋ ਅਸੀਂ ਤਾਂ ਕਾਲੀਆਂ ਲੈ ਕੇ
ਹੂੰ ਤੂੰ ਯੂਪੀ ਦੀ ਬੋਰਨ ਆ ਨਾ।
ਉਹ ਵੀਡੀਓ ਬਣਾਉਂਦੇ ਸੀ ਗੱਡੀਆਂ ਦੀ
ਦੱਸ ਦੱਸ
ਮਾਸੀ ਮੋਰੇ ਚਿੱਟੀਆਂ ਗੱਡੀਆਂ ਸੀਗੀਆਂ ਅਸੀਂ ਦੇਖੀਆਂ ਸੀ ਆ ਜਿਹੜਾ ਤੁਹਾਡਾ ਕੀ ਆ ਚਿੜਾ ਜਿਹਾ।
ਹਾਂ ਸਾਜਨ।
ਪਤਾ ਸਾਜਨ
ਹਾਂ ਅਸੀਂ ਉਹਦਾ ਨਾਂ ਚਿੜਾ ਰੱਖਿਆ ਆ।
ਕਿਹੜਾ ਹਾਂ ਆ ਦੇਖਿਆ ਢਿੱਡੋ ਬੋਲੀ।
ਆਹੋ ਨਹੀਂ ਅਸੀਂ ਸੱਚੀ ਨਾਲ ਉਹਦਾ ਚਿੜਾ ਰੱਖਿਆ ਫੇਰ ਇਹਨੇ ਚਿ- ਉਸ ਚਿੜਿਆਂ ਨੇ ਨਾ ਸਾਡੇ ਸਾਰੇ ਜਣੇ ਅੰਦਰ ਬੈਠੇ ਸੀ ਅੰਦਰੋਂ ਬਾਹਰ ਕੱਢੀਆਂ ਸਾਡੀਆਂ ਬੁੜੀਆਂ।
ਹਾਂ ਆ ਤੇਰੀ ਆ ਕਿਹਨੇ?
ਨਹੀਂ ਉਹ ਤਾਂ ਮੁੰਡਿਆਂ ਨੇ ਆਉਣਾ।
ਲੈ ਕੱਢੀ ਤੇ ਚਿੜੇ ਚਿੜਾ ਕਹਿੰਦਾ ਜੇ ਨਾ ਨਾ ਨਿਕਲੀਆਂ ਕਹਿੰਦਾ ਮੈਂ ਮਨੀ ਨੂੰ ਫੋਨ ਕਰਨ ਲੱਗਾ।
ਕਿੱਥੋਂ ਨਿਕਲੀਆਂ?
ਕਮਰੇ ਚੋਂ।
ਕਿਹੜੇ ਕਮਰੇ ਚੋਂ?
ਤਾਂ ਪਤਾ ਨਹੀਂ ਉਹ ਨਾਲ ਦੇ ਕਮਰੇ 'ਚ ਬੈਠੀਆਂ ਸੀ ਚੇਂਜ ਕਰਦੀਆਂ ਸੀਗੀਆਂ।
ਕੱਪੜੇ ਪਾਉਂਦੀਆਂ ਸੀ ਉਹ ਮੁੰਡਿਆਂ ਨੇ ਆਉਣਾ ਮੁੰਡਿਆਂ ਨੇ ਬਹਿਣਾ ਸੀ।
ਉਹ ਮੁੰਡੇ ਆਉਂਦੇ ਸੀ।
ਉਦਾਂ ਕਿਹਾ ਉਹ ਮੁੰਡਿਆਂ ਨੂੰ ਆਉਣਾ
ਆਹੋ।
ਨਹੀਂ ਉਹ ਚਿੜੇ ਨੇ ਕਿਹਾ।
ਨਹੀਂ ਬੈਠੇ ਵੀ ਸੀ ਮੁੰਡੇ। ਵੀ ਬੈਠੇ
ਚਲੋ ਚਿੜੇ ਦੀ ਗਲਤੀ ਆ।
ਜਿਹੜਾ ਦੀ ਗੱਲ
ਜਿਹੜਾ ਨੋਈ ਨਵਾਂ ਪਾਤਾ
ਅਹ ਚਲੋ ਵੀ ਜੇ ਚਿੜਾ ਮਾਰਦੀ ਏ
ਨਹੀਂ ਮੇਰੇ ਮੁੰਡੇ
ਵਿਚਾਰੇ ਨੇ
ਜਵਾਬ
ਦਾ ਜਿਹੜੇ ਜਿੱਦਾਂ ਦਾ ਉਹ ਭਰਾ ਉਦਾਂ ਦਾ ਉਹ ਭਰਾ ਆ
ਉਹਦਾ ਜਿਹੜਾ ਪਾ ਦੇ ਉਹਦਾ
ਨਹੀਂ
ਚਿੜਾ ਚਿੜਾ
ਤੇ ਉਹ
ਜਵਾਬ ਦੇ
ਨਹੀਂ
ਚੰਗਾ ਬਹੁਤ
ਦੇ
ਨਹੀਂ ਕਹਿਣਾ
ਉਹਦੇ 'ਚ ਗਲਤੀ ਆ ਤੇ ਗਲਤੀ ਕਵਾਂਗੇ ਅਸੀਂ।
ਆ ਸੱਚੀ ਗੱਲ ਆ ਨਹੀਂ ਮੈਂ ਮੈਂ ਚੰਗਾ ਸੁਭਾਅ ਚੰਗਾ
ਨਹੀਂ
ਨਹੀਂ ਚੰਗਾ
ਉਹਦਾ।
ਮੁੰਡਾ ਬਹੁਤ ਚੰਗਾ ਆ।
ਹੋਰ
ਉਹਨੂੰ ਏਦਾਂ ਨਾ ਵਿਚਾਰੇ
ਚਾਹ ਪੀ ਲੈ
ਢਿੱਡੋਂ ਬੋਲ।
ਨੂੰ ਕਹਿ
ਨਹੀਂ ਨਹੀਂ ਬਸ ਜੇ ਜਿਹੜੀ
ਹੋਰ ਥੱਲੇ ਆਉਂਦਾ
ਐਵੇਂ ਹੀ ਹੋਰ ਬੋਲੂ
ਸੀਗੀਆਂ ਮੇਰੇ ਮਨ 'ਚ ਸੀ ਮੈਂ ਕਹਿ
ਬਸ ਆਹੀ ਸੀ ਉਹਦੇ ਮਨ ਚ ਦੂਜਾ ਦੇ ਭਰੀਆਂ ਆ ਉਹਦੇ ਚ ਕੈਨੇਡਾ
ਆਹੋ ਬਸ ਮਨ ਜਾਹੀ ਗੱਲ ਸੀ
ਕੋਈ ਗੱਲ ਨੀ।
ਵਾਲੀ ਕੁੜੀ ਚ ਚਲ ਗਈ ਮੈਨੂੰ ਇੱਕ ਵਾਰੀ ਫੋਨ
ਉਹ ਵੀ ਇੰਨਾ ਹੀ ਹਿਰਖ ਲਾਉਂਦੀ ਹੁੰਦੀ ਮਾਂ ਬਣਾਈ ਉਹ
ਉਹਨੂੰ
ਕੀਤਾ
ਕਰਕੇ ਉਹ ਕਹਿੰਦੀ ਮੇਰੀ ਮਾਂ ਆ ਅਸਲੀ ਇਹ
ਇੰਗਲੈਂਡ ਨਹੀਂ ਉਹਨੂੰ ਇੰਗਲੈਂਡ ਵਾਲੀ ਨੌ ਮਿਲ ਗਈ ਉਹ 'ਚ ਤਾਂ ਜ਼ਿਆਦਾ ਆਕੜ ਆ ਗਈ।
ਉਹ ਮੈਂ ਤਾਂ ਪਹਿਲੇ ਨਿਊਜ਼ੀਲੈਂਡ ਜਾ ਆਇਆ ਸੀ।
ਮੇਰੀ ਨਹੀਂ ਆ ਗਈ ਮੈਂ ਤਾਂ ਕੈਨੇਡਾ ਵੀ ਜਾਈ ਇੰਗਲੈਂਡ ਵੀ ਜਾਈ ਮੈਨੂੰ ਕੋਈ ਨਾ ਕੈਨੇਡਾ ਵਾਲੀ ਨੌ ਦਾ ਧੌਂਸ ਨਹੀਂ ਮੈਨੂੰ ਨਹੀਂ
ਲੜ ਪੋ ਭੈਣ ਦੇ ਯਾਰੋ ਆਲਾ ਦੁਆਲਾ ਦੇਖ ਉਹ ਇੱਥੇ ਪਿੰਡ 'ਚ ਬੈਠੇ ਆ।
ਆ ਤੁਹਾਡੇ ਗੁਆਂਢਣ ਆ ਬੈਠੀ ਇੱਥੇ
ਹੈਗਾ ਮੈਂ ਤਾਂ ਰੱਬ ਦੀ ਕਿਰਪਾ ਨਾਲ ਇੰਗਲੈਂਡ ਵੀ ਘੁੰਮ ਆਈ ਆ
ਸਾਡੇ ਪਿੰਡ ਦੀ ਕੁੜੀ
ਬਸ ਨਾਲ ਦੇ ਪਿੰਡ ਦੀ ਐ
ਕੈਨੇਡਾ ਵੀ ਘੁੰਮ ਆਈ ਆ ਤੇ ਮੁਲਕਾਂ ਚ ਤੈਨੂੰ ਸਿੱਧੀ ਗੱਲ
ਮਨਸੂਰ ਅੰਮਾ ਸੌਂ ਖਾ ਲੈ ਜਿੰਨੀਆਂ ਅਰਦਾਸਾਂ ਤੂੰ ਕੀਤੀਆਂ ਨਾ ਤੋਰਨ ਨੂੰ।
ਤੁਹਾਡੇ ਲਈ ਕੀਤੀਆਂ।
ਮੈਂ ਫੇਰ ਤੂੰ ਆਪ ਜਾ ਕੇ ਗੌਰ ਨਹੀਂ ਮੇਰੀ ਗੱਲ ਸੁਣ ਲੈ
ਮੈਂ ਆਪਣੀ ਗੱਲ ਕਰਦੀ ਆ ਤੁਹਾਡੇ ਲਈ ਤਾਂ ਹੁਣ ਵੀ ਕਰਦੀ ਆ ਠੀਕ ਨਹੀਂ ਮਨਪ੍ਰੀਤ ਤੁਹਾਡੇ ਲਈ ਤਾਂ ਹੁਣ ਵੀ
ਮੈਂ ਕੰਮ ਲੈ ਮੈਂ ਵੀ ਕਰੂੰਗੀ ਅਰਦਾਸਾਂ
ਤੂੰ ਇਹ ਪਹਿਲਾਂ ਅਰਦਾਸਾਂ ਹੀ ਕਰ
ਕਰਦੀ ਆ ਮਾਂ ਕਰਦੀ
ਪਰਮਜੀਤ ਪਾ ਲਾ ਤੂੰ
ਨਹੀਂ
ਵੀ ਮੇਰੇ ਨਿਆਣੇ
ਨਾ ਮੇਰਾ ਜੀ ਨਹੀਂ
ਪਰ ਇਹ ਇਹ ਇਹਦੇ
ਸੈੱਟ ਹੋ ਜਾਣ ਮੇਰੇ
ਕਰਦਾ ਅੱਜ ਮੈਂ
ਦਿਲ ਦੇ
ਆ
ਨਿਆਣੇ ਸੈੱਟ ਹੋ ਜਾਣ
ਵਿੱਚ ਸੀ
ਸੁੱਚੀ ਪਲੇਟ ਚ ਪਾ ਲਾ
ਕੋਈ ਗੱਲ ਨਹੀਂ ਫੇਰ ਕਿਆ
ਕੁੜੀ ਇਹ ਕਹਿੰਦੀ ਉਹਦੇ 'ਚ ਆਕੜ ਆ ਗਈ।
ਖਾਣੇ ਤਾਂ ਹੈਗਾ ਹੀ ਆ
ਇਹਨੇ ਕਿਹਾ
ਮੈਂ ਕਿਹਾ ਮੈਂ ਕਿਹਾ ਤੂੰ ਕਾਹਦੀ ਅੱਗ ਲਾਈ ਜਾਂਦਾ ਮੈਂ
ਬੇ ਨਾ
ਅੱਗ ਨਹੀਂ ਤੇਰੇ 'ਚ
ਕਿਹਾ
ਤੇ ਕਾਹਦੇ ਬੋਲਦਾ
ਕੁਝ ਹੈਗਾ ਤੂੰ ਕੱਢ।
ਮੈਂ ਮੈਂ ਗੁੱਸਾ ਕਰਨਾ ਛੱਡ ਦਿੱਤਾ।
ਕਾਹ ਤੇ? ਆਕੜ ਆ ਗਈ।
ਆਕੜ ਵੀ ਨਹੀਂ ਹੈਗੀ ਮੇਰੇ ਚ। ਮੈਂ ਗੁੱਸਾ ਕਰਨਾ ਛੱਡਤਾ। ਹੋ ਕਹਿ ਲਵੇ ਜਿਹਦਾ ਕਰਨਾ ਮਨ ਖੁਸ਼ ਹੋ ਜਾਵੇ।
ਮਾਪੇ ਭਰਾ ਭਰਜਾਈਆਂ ਨਾਲ ਨੀ ਗੁੱਸਾ ਕਰੀਦਾ।
ਨਹੀਂ ਮੇਰੇ ਮਨ ਚ ਤਾਂ ਥੋੜੀ ਆ ਜੇ ਚੱਤ ਮਨ ਚ ਤਾਂ ਫਿਰ ਮੈਂ ਆਉਣਾ ਹੀ ਨਹੀਂ ਸੀ ਭੈਣ ਜੀ।
ਮਨ ਚ ਸੱਚੀ ਹੈ ਨਹੀਂ ਸੱਚੀ ਹੈ ਨਹੀਂ
ਤੇ ਕੀ ਆ ਮੈਂ ਤਾਂ ਹੋਰ
ਹਮ, ਆ ਮੱਖੀ ਆ ਪਰਮਜੀਤ ਦੀ ਉਹ ਹਰਪ੍ਰੀਤ ਦੀ ਮੱਖੀ
ਸੁਮਿਤਾ ਖਾਣਾ
ਆਹੋ ਮੈਂ ਮੈਂ ਕਾਲਾ ਸੂਟ ਪਾਇਆ ਹੁਣ ਹੁਣ ਚਿੱਟਾ ਪਾਇਆ।
ਦੋਨਾਂ ਦੀ ਮੱਖੀ ਆ ਗਈ ਅੱਛਾ ਹੋਰ ਵਿਆਹ ਦੇ ਵਿੱਚ ਕਾਹਦਾ ਸ਼ੰਖਾ ਸੀ? ਵਜਾਓ।
ਕਾਸੇ ਦਾ ਮਨੀ
ਬੀਬੀ ਤੂੰ ਚ ਪਰਦੇ ਨਾ ਪਾ। ਸਾਨੂੰ ਆਪਣੇ ਖੱਲਣੇ ਦਾ ਪਤਾ ਕਿੱਥੇ ਤੋਂ
ਪਤਾ ਆ
ਤੈਨੂੰ ਪਾਣੀ ਲਿਆ ਦੇ ਗਲਾਸ
ਲੈ ਕੇ ਕਿੱਥੇ ਤੱਕ ਜਾ ਸਕਦੇ ਆ। ਦੱਸੋ।
ਆਪਣੇ ਖੱਲਣੇ ਦਾ ਪਤਾ ਆ
ਮੈਨੂੰ ਪਤਾ ਮੈਨੂੰ ਨਹੀਂ ਕੋਈ ਹੈਗਾ
ਮੈਂ ਪਤਾ ਹੈ। ਨਹੀਂ ਤੂੰ ਤੂੰ ਕਰ ਗੱਲ।
ਇਹ ਉਹਦੇ ਮਾਰ ਉਹ ਸੱਟ ਲੱਗਦੀ ਹੈ ਜਿੱਦਾਂ ਮਾਰਦਾ ਏ
ਵੇ ਪਹਿਲਾਂ ਇੱਕ ਮਿੰਟ ਤੂੰ ਦੱਸ। ਤੂੰ ਤਾਂ ਕਹਤਾ ਤੇਰੇ ਸਾਜ ਨੇ ਸਾਨੂੰ ਸਾਨੂੰ ਤੂੰ ਆ ਦੇਖ ਐਦਾਂ ਦੇ ਇਹ ਐ
ਚੱਲ
ਐ!
ਮਾਰਿਆ ਐ ਮਾਰਿਆ ਕਰ ਕਰ
ਆ
ਐਦਾਂ ਤੁਸੀਂ ਵੀ ਨਹੀਂ ਸਾਨੂੰ ਪੁੱਛਿਆ।
ਨਾ ਹੁਣ ਮੈਂ ਉੱਥੇ ਮੁੰਡੇ ਸਾਂਭਾਂ ਬੁੜੀਆਂ ਬੁੜੀਆਂ ਨੂੰ ਤਾਂ ਪਤਾ ਹੁੰਦਾ ਆਪਣੇ ਘਰ ਦਾ।
ਨਾ ਜਾਗੋ ਵੀ ਨੀ ਚੁੱਕਣ ਨੂੰ ਦਿੱਤੀ ਸਾਨੂੰ ਤਾਂ।
ਮੈਂ- ਜਾਗੋ ਲਾਈ ਨਹੀਂ ਨੀ ਚੱਕੀ ਮੇਰੀ
ਮੈਂ ਕਿਹੜੀ ਚੱਕੀ ਆ ਮੈਂ ਕਿਹੜੀ ਚੱਕੀ
ਬਹੁਤ ਰਸ਼ ਬਹੁਤ
ਮਾਂ ਨੇ ਨਹੀਂ ਜਾਗੋ ਚੱਕੀ।
ਭੈਣ ਜੀ ਰੱਛ ਬਹੁਤ ਸੀ।
ਪੱਬੀ ਲਾ ਲਓ
ਬਹੁਤ
ਜੋ ਇਹ ਤਾਂ ਗੱਲ
ਦੂਜੇ ਦਾ ਖਾਦਾ ਨਹੀਂ ਉਹ ਬਹੁਤ ਬੀਬਾ ਵਾ ਮੁੰਡਾ
ਤੇ ਭਰਾ ਆ ਤੇਰੇ ਉਦਾਂ ਦਾ ਉਹ ਭਰਾ ਆ
ਮੇਰਾ ਫੇਵਰੇਟ ਆ ਸਾਜਦ।
ਫੇਰ ਕਿ ਅਸੀਂ ਇਹਨਾਂ ਤੇ ਵੀ ਰੱਖਿਆ ਹੀ ਆ
ਇਹਨਾਂ ਦਾ ਮੁੰਡਾ ਤਾਂ ਬੀਬਾ ਆ
ਨਹੀਂ ਸੁਭਾਅ ਮੈਨੂੰ ਤਾਂ ਵੀ ਬਹੁਤ ਚੰਗਾ ਲੱਗਦਾ ਮੈਂ ਵੀ ਰਹਿ
ਨਹੀਂ ਉਹਦਾ ਬਹੁਤ
ਉਹਨੇ
ਕੇ ਆਈ ਹਾਂ
ਓਏ ਚੜਾ ਠੀਕ ਆ ਇੱਕ ਮਿੰਟ ਮੇਰੀ ਗੱਲ ਸੁਣ ਲੈ ਅਸੀਂ ਚੱਲ ਜਾਣਾ ਤੁਸੀਂ ਦੋਨਾਂ ਨੇ ਲੜ ਪੈਣਾ ਮਗਰੋਂ।
ਮੁੰਡੇ ਆ ਗੋਪੀ ਬਹੁਤ ਆ ਮੁੰਡਿਆਂ ਨੇ ਅੰਦਰ ਬਹਿਣਾ ਸੀ ਫੇਰ ਆਪਣੇ ਮਨੀ
ਨਹੀਂ ਸੱਚੀ ਮੈਨੂੰ ਸੁਭਾਅ ਚੰਗਾ ਲੱਗਦਾ ਸਾਜਨ ਦਾ ਮੈਂ ਨਹੀਂ ਏਦਾਂ ਕਹਿੰਦੀ ਆ।
ਇਹਨੂੰ ਲੱਗਦਾ ਨਹੀਂ ਤੈਨੂੰ ਲੱਗਦਾ। ਹਾਂ ਤੂੰ ਦੱਸ ਇਹ ਭੂਖ ਨਹੀਂ।
ਕੱਪੜੇ ਕੁੱਪੜੇ ਪਾ ਫੇਰ ਉਹ ਕਹਿੰਦੇ
ਗੱਲ ਤੋਂ ਪਕੌੜਿਆ ਟੱਕ ਦਿੱਤਾ ਖਾਣ ਤੇ ਰਹੀ ਐ ਸ਼ੁਰੂ ਤੋਂ।
ਭੂਪਣੀ ਆ ਭੂਪਨਾ। ਇਹ ਚਿਮਣੀ ਆ।
ਮੇਰੀ ਗੱਲ ਸੁਣ।
ਫਿਰ ਮੈਂ ਸਗੋਂ ਉਹਨਾਂ ਨੂੰ ਕਿਹਾ ਮੈਂ ਕਿ ਦੋ
ਆਪ
ਭਰਾਵਾ ਤੂੰ ਇੱਥੇ ਹੀ ਆ ਸਾਨੂੰ ਉਹਨਾਂ ਨਾਲ ਗੱਲਬਾਤ ਕਰਨ ਚੱਲ ਜਾਣਾ।
ਦੋ ਪਾ ਲਓ ਦੋ ਦੋ ਪਾ ਕੇ ਫਿਰ ਆਪਾਂ ਉੱਪਰ ਚਲੇ ਜਾਂਦੇ ਵੀ ਚੱਲਣੇ ਏਦਾਂ ਹੀ ਹੁੰਦੀ ਆ ਜਾਂਦੀਆਂ ਨਹੀਂ
ਮੈਂ ਚੱਲ ਜਾਣੇ ਚੁਗਲੀਆਂ ਕਰ ਉਹਦੇ ਮੋਰੇ।
ਮੁੰਡਿਆਂ ਨੇ ਆਉਣਾ ਹੋਣਾ ਤਾਂ ਕਿਹਾ
ਬੇਬੇ
ਮੁੰਡਿਆਂ ਨੇ ਆਉਣਾ
ਹੋਣਾ ਉਹਨੇ।
ਆਪ ਆਪ ਮਿੰਟ।
ਉਦਾਂ ਤਾਂ ਨਹੀਂ।
ਤੂੰ ਕਹਿਣਾ ਸੀ ਆਪਣੀ ਮਾਂ ਨੂੰ ਲਾ ਫੋਨ। ਮਨੀ ਨੂੰ ਨਾ
ਇੱਕ ਮਿੰਟ
ਮੈਂ ਕਿਹਾ ਗੱਡੀ 'ਚ ਸੀਗੀ।
ਲਾਈ ਤੂੰ ਕਹ ਮਾਸੀ ਨੂੰ ਲਾ।
ਮੈਂ ਤਾਂ ਗੱਡੀ 'ਚ ਸੀਗੀ ਉਹ ਚੁੰਨੀ ਚੜਾ ਕੇ ਆਉਂਦੇ ਸੀਗੇ।
ਹੂੰ ਹੂੰ
ਨਹੀਂ ਤਾਂ ਤਾਂ ਪੈ ਜਾਣਾ
ਰਾਜ ਫੋਨ ਤੇ ਫੋਨ ਆਈ ਜਾਵੇ ਸਾਨੂੰ।
ਹੂੰ
ਨਹੀਂ ਪਰ ਉਹਨੇ ਨਾਰਮਲੀ ਕਿਹਾ ਸੀ ਕੁਛ ਕਿਹਾ ਨਹੀਂ ਸੀ
ਨੋਰਮਲ ਕੇ ਆ ਲੈਂਦੇ
ਇਹ ਲੈ ਬਸ ਮੇਰੀ ਕੁੜੀ ਲੈ ਦੇ ਲੈ।
ਇਹ ਮੰਮੀ ਦੀ ਗੱਲ
ਇਹਨਾਂ ਨੇ ਕਹਿਣਾ ਹੀ ਆ।
ਦੋਤੀ ਦੇ ਲੈ ਮੇਰੀ ਹਾਂ
ਕਿਉਂਕਿ ਮੰਮੀ ਤਾਂ ਉੱਥੇ ਹੈ ਹੀ ਨਹੀਂ ਸੀਗੀ।
ਇਹ ਗੱਲ ਸੁਣ ਲਓ ਮੰਮੀ ਨੇ ਘਰੋਂ ਤੋਰੀ ਆ ਆਹ ਪਾ- ਹਰਪ੍ਰੀਤ ਕਹਿ ਪਰਮਜੀਤ ਕੀ ਤੇਰਾ ਮਨਪ੍ਰੀਤ ਕਹਿ ਕੇ ਪੰਜ ਪੰਜ ਸੌ ਰੁਪਏ ਨਿਆਣਿਆਂ ਪਿਆਰ ਦੇਣਾ।
ਕੁੜੀ ਸੱਚ ਬੋਲਦੀ ਆ।
ਠੀਕ ਆ? ਮੈਂ ਨਾ ਆ ਉਸ ਵੇਲੇ ਲੈ ਲਿਓ।
ਮਨਾ ਨਹੀਂ ਕਰਨਾ।
ਨਹੀਂ ਤੂੰ ਮੇਰੀ ਗੱਲ ਸੁਣ ਤੂੰ ਜਿਹੜਾ ਐਡਾ ਬੂਥਾ ਵੱਟਿਆ ਆ।
ਭਰਾਵਾ ਬੂਤਾ ਕੀ ਮੇਰੇ ਕੋਲ ਟਾਈਮ ਹੀ ਨਹੀਂ ਲੱਗਦਾ ਸੀਗਾ ਸਾਰਾ
ਟਾਈਮ ਕੀ ਪ- ਖਿੱਚ
ਮੈਂ ਤਾਂ ਕੱਲ ਕਹਿੰਦੀ ਸੀ
ਦਿਨ ਵੀ ਜਾਂਦਾ
ਖਿੱਚ ਨਹੀਂ ਇੱਕ ਮੈਂ ਡੀਜੇ ਤੇ ਖਿੱਚ ਖਿੱਚ ਤੇਰਾ ਲਿਆਇਆ ਮੈਂ ਘਰ ਵਾਲਾ ਤੇ ਉੱਤੋਂ ਦੀ ਤੂੰ ਆਈ ਤੂੰ ਆਉਂਦੇ ਤਾਂ ਤੁਸੀਂ ਹੈ ਨਹੀਂ ਸੀ।
ਰਾਤ ਰਹਿ ਕੇ ਆਉਣਾ ਵਹੁਟੀ ਹੁੰਦੀ ਹੁੰਦੀ ਕੱਲ ਤਾਂ ਕਹਿੰਦੀ ਸੀ ਵਹੁਟੀ ਹੁੰਦੀ ਹੁੰਦੀ ਰਾਤ ਰਹਿ ਕੇ ਆਉਣਾ ਮੈਂ
ਕਿੱਥੇ ਜਾਂਦਾ ਨੇ
ਮੈਂ ਉੱਥੇ ਕੀ ਕਰਾਂ? ਰਾਤ ਨੂੰ ਜਾਗੋ ਤੇ।
ਹਾਂ ਮੈਂ ਵੀਡੀਓ ਦੇਖੀ ਸੀ ਮੰਮੀ।
ਉਹਦੇ ਪਤਾ ਕਿੰਨਾ ਸਕਰੂ ਢਿੱਲੇ ਹੋ ਗਏ ਉਹਨੂੰ ਪੀਜੀਆਈ ਲੈ ਕੇ ਉਹਨੂੰ ਵੀ ਚਾਹੀਦਾ ਹੈ।
ਕੱਲਾ ਟੱਬਰ ਦਾ ਜੀ ਤੁਹਾਡਾ ਪੀਜੀਆਈ ਆ।
ਕੱਲ ਦਾ ਦਿਨ ਹੀ ਹੈ
ਚਲੋ ਦੁਖੀ
ਹਾਂ ਉਹ ਤਾਰਾ ਆ ਉਹ ਡਿਪਰੈਸ਼ਨ ਚ ਚੱਲ ਜਾਂਦਾ ਜੇ ਉਹਦੇ ਨਾਲ ਕੋਈ ਗੱਲ ਕਰ ਲਓ।
ਕਿਹਨਾਂ ਕਰੀਏ?
ਨਹੀਂ ਮੇਰਾ ਤਾਰਾ ਨਹੀਂ ਜਾਂਦਾ ਕਰ ਲੋ ਕਿਹੜੀ ਕਰਨੀ ਆ
ਸੱਚੀ ਉਹਦਾ ਤਾਂ ਦਰਦ ਬਹੁਤ ਹੁੰਦਾ ਰਾਤ ਨੂੰ ਰਾਟੇ ਪਾਉਂਦਾ ਆ ਉਹ
ਉਹਨੂੰ ਫੋਨ ਮਾਰ ਜਿਹਾ ਕਰ
ਆ ਜਾਣਾ ਵਾ।
ਤਾਂ ਮੈਂ ਤਾਂ ਸੀਪਾ ਬਹੁਤ ਬੁਰਾ ਹਾਲ ਆ।
ਤਾਰਾ
ਹੂੰ
ਉਹਦੇ ਉਹਦੇ
ਢਿੱਲਿਆਂ ਦੁਬਾਰਾ
ਤੇਰੇ ਦਿਮਾਗ ਦੇ ਹੋ ਗਏ ਢਿੱਲੇ ਉਹਦੇ ਹੱਡਾਂ ਦੇ ਹੋ ਗਏ ਢਿੱਲੇ।
ਸੱਚਾ ਹੀ ਆ ਜਿੰਨੇ ਪੈਸੇ ਆਪਰੇਸ਼ਨ ਤੇ ਲੱਗੇ ਉਨੇ ਦੁਬਾਰਾ ਲੱਗਣੇ।
ਦੁਬਾਰਾ ਆਪਰੇਸ਼ਨ ਇਹ ਦੁਬਾਰਾ ਹੋਣਾ ਹੈ ਨਾ ਉਹ ਸਾਰੇ ਪਾੜ ਕੇ ਟਾਂਕੇ ਫੇਰ
ਵਾਹਿਗੁਰੂ ਵਾਹਿਗੁਰੂ
ਖੋਲਣੇ ਆ ਟਾਂਕੇ ਸਾਰੇ
ਉਹਨੂੰ ਕੱਸਣੇ ਆ
ਹਾਏ
ਬਹੁਤ ਬੜਾ ਦਾ ਦੁੱਖ ਦੀ ਜ਼ਿੰਦਗੀ ਕੱਢੀ ਉਹਨੇ
ਨਾ
ਯਾਰ ਉਹਨੂੰ ਕਹਿਣਾ ਸੀ ਵੀ ਵੀ
ਉਹ ਕਿਤੇ
ਇਹਨੂੰ
ਪਹਿਲਾਂ ਹੀ ਪੱਕੇ ਕਰਦੇ ਆ
ਵਿਚਾਰਾ ਦੂਆ
ਜ਼ਿਆਦਾ ਨਹੀਂ ਪਤਾ ਹੁੰਦਾ
ਨਾ
ਥੋੜ ਨਹੀਂ ਕਰਦੇ ਤਾਂ ਹੁੰਦਾ ਹੀ ਆ ਜਿੱਦਾਂ
ਨਹੀਂ ਸੱਚੀ ਫਿਰ ਜੇ ਸਕਰੂ ਫਿਰ
ਗੱਪੇ ਮਾਰਤੀ ਸੀ ਨਾ ਗੱਪੇ ਮਾਰਤੀ ਆ ਨਾ ਦੱਦ।
ਹੁਣ ਤੁਰੀ ਜਾਂਦਾ ਕੰਮ ਕਰਦਾ ਮਾੜਾ ਮੋਟਾ
ਦੁਨੀਆ ਜਾਵੇ ਦੁਨੀਆ ਜਾਵੇ ਤੂੰ ਪਕੌੜੇ ਖਾਣੋ ਨਾ ਹਟੀ।
ਅੱਛਾ ਤੂੰ ਨਾਲ ਗਿਆ ਉਹਨੇ
ਤੂੰ ਬਿਸਕੁਟ ਖਾਣਾ ਨਾ ਹਟੀ। ਆਪੇ ਹੀ ਖਾ ਲੈਣੇ ਹੋਰ ਲਿਆਂਦਾ 2 ਕਿਲੋ।
ਖਾ ਖਾ ਲੈਂਦੇ ਵਿਚਾਰੇ ਨੇ
ਡਾਕਟਰ ਤੋਂ ਦਵਾਈ ਲੈ ਲਵਾਂਗੇ ਸ਼ਾਮ ਨੂੰ
ਮੈਂ ਗਿਣ ਲੈਣੇ ਆ ਆਪਾਂ ਹਰਪ੍ਰੀਤ ਜਿੰਨੇ ਇਹਦੇ ਖਾਦੇ ਹੁੰਦੇ ਤੇਰੇ ਖਾਵਾਂਗੇ
ਉਹ ਭਰਾਵਾ ਉਹਨੇ ਕਦੇ ਮਰਜ਼ੀ ਵਾਲਾ
ਖਾ ਲੈ ਪੁੱਤੇ ਖਾ ਲੈ
ਪਹਿਲਾਂ ਇੱਕ ਚੋਂ ਇੱਕ ਘੱਟ ਕੱਢਿਆ ਸੀ ਹਨਾ?
ਲੜਨਾ ਪਿਓ ਹਾਂ
ਇੱਕ ਚੱਕ ਘੱਟ ਸੀਗਾ।
ਹਾਂ
ਇੱਕ ਚੋਂ 5.5 ਕੱਢੇ ਇੱਕ ਚੋਂ 4.5 ਕੱਢੇ।
ਨਹੀਂ ਨਹੀਂ
ਹਾਂ
ਹਾਂ ਹੁਣ ਬਰਾਬਰ ਹੋ ਗਏ।
ਹਰਪ੍ਰੀਤ ਮੈਂ ਇਦਾਂ ਨਹੀਂ ਵੀ ਅਸੀਂ ਇਕੱਲੇ ਇਕੱਲੇ ਲੈ ਲਏ ਮੈਂ ਇਕੱਠੇ ਲਿਆਂਦੇ ਆ ਉਹ ਤਾਂ
ਨਹੀਂ ਨਹੀਂ
ਹੱਸ
ਉਦਾਂ ਅਲੱਗ-ਅਲੱਗ
ਫਿਰ ਦੋ ਲਿਫਾਫਿਆਂ 'ਚ
ਹੱਸਦੇ
ਲਿਫਾਫੇ ਚ ਪਾ ਲਏ ਉਹ ਉਦਾਂ
ਕਾਹਤੇ ਲਿਆਂਦੇ?
ਹੱਸਦੇ
ਫੇਰ ਲਿਆਂਦੇ ਤਿੰਨ ਤਿੰਨ ਕਿਲੋ ਕਾਹਤੇ ਲਿਆਂਦੇ?
ਪਾ ਲਏ ਸੀ ਉਹ ਬ-
ਇੱਕ 'ਚ 4 ਕਿਲੋ ਹੋ ਸਕਦੇ ਸੀ ਇੱਕ 'ਚ 2 ਕਿਲੋ ਹੋ ਸਕਦੇ ਸੀ।
ਹਾਏ ਹਾਏ ਮੈਂ ਕਿਹਾ ਉਹ ਕਹਿੰਦਾ ਇੱਕ ਚ ਪਾ ਦੇ ਮੈਂ ਕਿਹਾ ਤਿੰਨ ਤਿੰਨ ਕਿਲੋ ਵੱਖਰੇ ਵੱਖਰੇ ਪਾ ਦੇ ਹਨਾ ਉਹ ਬੜਾ ਲਿਫਾਫਾ ਫਿਰ ਟੁੱਟ ਜਾਣੇ ਸੀ ਭੈਣ ਜੀ ਜਿਆਦੇ
ਵੱਖਰੇ ਵੱਖਰੇ ਕਿਉਂ ਤਿੰਨ ਤਿੰਨ ਕਿਲੋ ਕਹਿਤਾ? ਨਹੀਂ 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 ਟੁੱਟ ਜਾਂਦੇ ਲੜਦਾ ਨਹੀਂ
ਇਹ ਬਿਮਾਰ ਰਹਿੰਦੀ ਆ।
ਆ ਲੈ ਲਓ ਤੁਸੀਂ।
ਇਹ ਨਹੀਂ ਕਹਿਣਾ ਸੀ ਉਹਨੇ ਥੱਲੇ ਰੱਖ ਲਿਆ। ਜਿੱਦਾਂ ਤਾਂ ਇਹਨੇ ਇੱਕ ਵਾਰੀ 버ਗਰ ਲਿਆ ਕੇ ਉੱਪਰ ਖਾ ਲਿਆ ਸੀ ਚੋਰੀ ਪਾ
ਤੂੰ ਲੈ ਲੈ
ਆਏ ਨਹੀਂ ਮੇਰਾ ਬਰਗਰ ਹੀ ਮਸ਼ਹੂਰ ਕੀਤਾ ਵਾ ਕਿੰਨੇ ਸਾਲਾਂ ਦਾ।
ਹਰਪ੍ਰੀਤ ਨੇ ਨਹੀਂ ਨਹੀਂ ਮਸ਼ਹੂਰ ਨਹੀਂ ਜਿਹੜੀ ਗੱਲ ਸੱਚੀ ਆ ਨਿਆਣੇ ਥੱਲੇ ਬੈਠੇ ਤਰਸ ਦੇ ਭੁੱਖੇ ਇਹ ਉੱਪਰ ਆ ਕੇ 버ਗਰ ਖਾਣ
ਆ ਮਾਮਿਆਂ ਇੱਕੋ ਜਿਹੇ ਆ
ਨਹੀਂ ਆਹੋ ਇਹ ਬਾ 버ਗਰ ਖਾਣ ਲਿਆ ਕੇ ਉੱਪਰ।
ਮਾਮਿਆਂ ਤਾਂ ਸਾਰੇ ਇੱਕੋ ਜਿਹੇ ਵੇ।
ਹੂੰ ਹੂੰ।
ਇਹਦਾ
ਥੱਲੇ ਦਹੀਂ ਲਾਉਣ ਨੂੰ ਵੀ ਤਰਸਦੇ ਸੀ ਉੱਪਰ ਮੱਛੀ ਦੇ ਉੱਪਰ ਕਿ ਕਾਲਾ ਤੇਲ ਲਾ ਲਾ ਪੈ ਜੇ ਹਾਂ ਚਾ ਬਸ ਕਰ ਮੈਨੂੰ ਸਭ ਪਤਾ ਤੇਰਾ ਤੂੰ ਵੀ ਘੱਟ
ਥੱਲੇ ਕੀ ਲਾਉਣ ਨੂੰ ਕਰਤਾ ਕਰਤਾ ਹੱਸਦੇ ਸੀ।
ਤੇਰਾ ਸਭ ਪਤਾ
ਨਹੀਂ ਆਈ ਜਨੇ ਜੋ ਤੂੰ ਆ ਨਾ।
ਦੇ ਦੇ ਮੇਰੀ ਕੁੜੀ ਨੂੰ ਕਿੱਦਾਂ ਕਹਿੰਦਾ ਆ।
ਅੱਛਾ ਪੰਜਾਂ ਮਿੰਟਾਂ ਪਹਿਲਾਂ ਤਾਂ ਤੇਰੀ ਆਹ ਕੁੜੀ ਸੀ
ਇਹ ਵੀ ਕੁੜੀ ਦੋਨੇ ਕੁੜੀਆਂ ਆ ਦੁਸ਼ਮਣ ਆ ਕਿਤੇ ਰਾਮ ਦਾ।
ਸਮੇਂ ਦੇ ਹਿਸਾਬ ਨਾਲ ਤੂੰ ਵੀ ਬਦਲੀ ਜਾਂਦੀ ਹੈ ਲੱਗਦਾ ਮੈਨੂੰ ਇੰਨੀ ਕਹਿੰਦੀ ਮੇਰੀ ਪਰਮਜੀਤ ਦੇ ਸਾਹ ਸਾਹ ਸੀ ਪਰਮਜੀਤ ਦੀ ਕਹਿੰਦੀ ਹੁਣ ਮੈਂ ਕਹਿੰਦੀ ਬਸ
ਲੈ ਤਾਂ ਦੱਸ
ਆਹ ਪੀਣਾ ਨਹੀਂ ਪਾ ਲਵੋ ਕੱਸ ਕੇ
ਹੁਣ ਨਹੀਂ
ਨਾ ਕੋਲੇ
ਅੱਛਾ ਪੀ ਵੀ ਲਿਆ ਮੈਂ।
ਨਹੀਂ ਇਹਨੇ ਨਹੀਂ ਪੀਤਾ ਕਿਸੇ ਨੇ ਵੀ।
ਕੀ ਕਰਵਾਂ ਸਵੇਰ ਤੋਂ ਸ਼ਾਮ ਨਿਕਲ ਜਾਂਦੀ ਪਹਿਲਾਂ ਤਾਂ 10 ਵਜੇ ਕੰਮ ਨਿਬੜਦਾ ਆ।
ਨਾ।
ਜਬਾਈ ਨਾਲ ਗੱਲ ਕਰਨ ਨੂੰ ਟਾਈਮ ਹੈਗਾ ਇਹਨੇ ਵੀ ਇਹਨੂੰ ਮੇਰੇ ਨਾਲ ਵੀ ਕਰ ਪਰ ਤੂੰ
ਕਿੱਥੇ ਭਰਾਵਾ ਉਹਦਾ ਫੋਨ ਵੀ ਕੱਟਣਾ ਰਾਤ ਨੂੰ ਹੀ ਕਰਦੀ ਹੈ ਜੇ ਰਾਤ
ਝੂਠ ਬੋਲੀ ਜਾਂਦਾ
ਰਾਤ ਨੂੰ
ਨੂੰ ਫੋਨ ਆਉਂਦਾ।
ਝੂਠ ਬੋਲੀ ਜਾਂਦਾ ਮੈਂ ਕਿਹਾ ਹੀ ਨਹੀਂ ਜੋ ਕਿਹਾ ਮੈਂ ਕਹਿਤਾ ਮੈਂ ਕਿਹਾ ਅੱਜ ਕੋਲੋਂ ਹੀ ਬਣਾਉਂਦਾ ਗੱਲਾਂ ਇਹ ਆਰਾਮ
ਕਰ ਤੂੰ ਰਾਤ ਨੂੰ ਕਰ ਇਹਨੂੰ
ਉਹਦਾ
ਐਸੀ ਗੱਲ
ਦਾ ਹਰਾਮ
ਫੋਨ ਆਉਂਦਾ ਕੱਲ ਵੀ ਉਹਦਾ ਫੋਨ
ਸ਼ੁਗਲ ਕਰ
ਦਾ ਲੜਾਈ ਪਾਉਣ
ਆਇਆ ਕੱਲ ਵੀ ਮੈਂ
ਅੱਛਾ ਤੈ
ਤੁਰਿਆ ਹੋਇਆ
ਕੱਟ ਦਿੱਤਾ।
ਹਰਪ੍ਰੀਤ ਕੋ ਇਹਦੀਆਂ ਚੁਗਲੀਆਂ ਕੀਤੀਆਂ
ਸ਼ੁਗਲ ਕਰਦਾ
ਨਹੀਂ ਕੀਤੀਆਂ ਕੀਤੀਆਂ ਨਹੀਂ
ਨਹੀਂ ਕੀਤੀਆਂ ਪੁੱਛ ਲੈ ਮਨਪ੍ਰੀਤ ਨੂੰ
ਮੈਨੂੰ ਕਿਉਂ ਵਿੱਚ ਪਾਉਂਦੇ
ਉਹ ਮੈਂ
ਮਨਪ੍ਰੀਤ ਕਹਿੰਦੀ ਹਰਪ੍ਰੀਤ
ਮੇਰੀ ਗੱਲ ਸੁਣ ਲੈ ਤੈਨੂੰ ਹੁਣ ਮੈਂ ਸੌ ਖਵਾ ਦੇਣੀ ਆ
ਉਹ ਮੂੰਹ ਚੋਂ ਮਨਪ੍ਰੀਤ ਨਿਕਲ ਜਾਣਾ
ਸ਼ੁਗਲ ਕਰਦਾ
ਚੱਲ ਕੋਈ ਗੱਲ ਨਹੀਂ ਫੇਰ ਕਿਆ।
ਇਹ ਨਹੀਂ ਕੀਤੀਆਂ ਭਰਾਵੋ ਮੈਂ ਕਾਹਦੇ ਕਰਨੀ ਆ ਤੂੰ ਵੀ ਉਦਾਂ ਦੀ ਉਹ ਵੀ ਉਦਾਂ
ਉਹ ਜਾ ਚਾਹ ਪੀ
ਚਾ ਗੋਪੀ ਹੁਣ ਹੋਰ ਸੁਣਾ ਨਵੀਂ ਤਾਜੀ
ਦੀ ਮੈਨੂੰ ਆ ਬਥੇਰਾ ਹੋ ਗਿਆ ਸ਼ੁਗਰ ਮਿੱਲਾ
ਟੌਪਿਕ ਟੌਪਿਕ ਚੇਂਜ ਕਰੋ
ਹੋਰ ਕੀ
ਆ ਬਿਸਕੁਟ ਗਿਣੀ ਜਾਂਦਾ ਜਾ ਖਾ ਲੈ
ਬੰਨ ਦੇ ਗੱਠ ਬਿਸਕੁਟਾਂ
ਪਤਾ ਮੈਨੂੰ
ਪਤਾ ਨਹੀਂ
ਨਹੀਂ ਕਹਿ ਦੇਣੀ
ਪਤਾ ਮੈਨੂੰ
ਇਹਨੂੰ ਪਤਾ ਹੀ ਆ ਮੈਂ
ਚਾਹੀਦੀ ਆ।
ਦਾ ਪਤਾ
ਨਿਆਣੀ ਆ
ਸਭ ਪਤਾ ਮੈਨੂੰ
ਨਹੀਂ ਕਹਿ ਦੇਣੀ ਚਾਹੀਦੀ ਮੂੰਹ ਤੇ ਅਗਲੇ ਦੇ ਗੱਲ।
ਨਹੀਂ ਉਹ ਕਹਿੰਦੀ ਨਿਆਣੀ ਉਹਨੂੰ ਪਤਾ ਹੀ ਆ ਬੋਲਦਾ ਹੀ ਜਾਂਦਾ
ਹਮ, ਪਰ ਹੋਰ ਜੇ ਤੇਰੇ ਦਿਲ ਦੇ ਵਿੱਚ ਕੋਈ ਗੱਲ ਹੋਵੇ ਤੂੰ ਕਹਿ ਸਕਦੀ ਹੈ ਮੂੰਹ ਤੇ ਮੈਂ ਫੇਰ ਨਹੀਂ
ਕੋਈ ਗੱਲ ਨਹੀਂ ਫੇਰ ਕਹਿ ਦਾਂਗੇ। ਹੁਣ ਨਾ ਗੱਲ ਕਰ ਲਵਾ ਤੂੰ ਇੱਥੇ ਹੀ ਆ ਮੇਰੇ ਕੋਲ।
ਨਾ ਗੱਲ ਕਰ
ਬਹੁਤ ਲੜਦੇ ਆ ਦੋਏ
ਮੈਂ ਦੇਖਿਆ ਵਿਚਾਰੀ ਨੂੰ
ਉਹ ਭਰਜਾਈ ਨਾਲ ਦੁੱਖ ਸੁੱਖ ਕਰ
ਸਾਰੇ
ਪਾਥੀਆਂ
ਲਿਆ ਉਹ
ਲੜਦੇ ਹੁੰਦੇ ਆ ਪਿਆਰ ਵੀ ਉੱਥੇ ਹੀ ਆ ਕਿੱਥੇ ਲੜਾਈ ਆ
ਪਾਥੀਆਂ ਪੱਥਣ ਲਾਇਆ ਸੀਗਾ ਵਿਚਾਰੀ ਨੂੰ।
ਰਾਹ 'ਚ ਵੀ ਲੜਦੇ ਆਏ ਆ ਮੈਨੂੰ ਗੁੱਸਾ ਆ ਗਿਆ
ਅਹ ਵਿਚਾਰੀ ਪਾਥੀਆਂ ਪੱਥੇ ਸਾਰੇ ਜਣੇ ਹੱਸਦੇ ਆ।
ਯਾਰ ਇਹਨੇ ਨਹੀਂ ਪੱਥਰੀਆਂ ਹੋਰ ਕਿਹਨੇ ਪੱਥਰੀਆਂ
ਉਹ ਵਿਚਾਰੇ ਕਹਿੰਦੇ ਚੰਗੀ ਭਲੀ ਗੋਰੀ ਪਾਥੀਆਂ ਪੱਥਣ ਲਾਤੀ।
ਕੁਲਦੀਪ ਹੁਣੀ ਕਹਿੰਦੀਆਂ ਸਾਨੂੰ
ਫੇਰ
ਨਹੀਂ ਨਹੀਂ ਉੱਥੇ ਵੀ ਮਿੱਟੀ 'ਚ ਵੀ ਸੱਟਤਾ ਸੀ ਨਾ ਬੂਟ
ਦਿਖਾਣੀ ਵਹੁਟੀ ਜਦ ਆਊਗੀ ਸਵੇਰੇ
ਬੋਟੀ ਮੈਂ ਅੱਠਵਾਂ ਅਜੂਬਾ
ਲਵੇੜਿਓ ਸੀ
ਉਹ ਬਹੁਤ ਹੈ ਮੇਰੇ ਸ਼ੂ ਨਹੀਂ ਸਾਫ਼ ਹੋਏ ਉਹ
ਲਿਆਂਦਾ
ਹੋਏ ਨਹੀਂ
ਹੋਏ ਨਹੀਂ ਐਡੀ ਰਾਤ ਦੇ
ਨਵੇਂ ਸ਼ੂ ਲੈ ਲੈਣਾ ਸੀ ਇਹਦੇ ਕੋਲੋਂ।
ਇਹ ਲੈ ਕੇ ਨਹੀਂ ਦਿੰਦੇ ਕਹੋ
ਸੂਈ
ਲੈ ਕੇ ਦੇ ਵਹੁਟੀ ਨੂੰ ਆਹੋ
ਸ਼ੂ ਲੈ ਕੇ ਦੇ ਬੰਗੇ ਤੋਂ।
ਮੈਂ ਤੁਹਾਡੇ ਲਈ ਕਦੀ ਕੇਲਿਆਂ ਦੀ ਦਰਜਨ ਨਹੀਂ ਦੇ ਕੇ ਆਇਆ
ਕਿਤੇ ਘਮਾਉਣ ਨਹੀਂ ਲੈ ਕੇ ਗਿਆ
ਨਹੀਂ ਪੁੱਛੋ
ਮੈਂ ਰਾਹ 'ਚ ਰੋਕਿਆ ਮੈਂ ਫਰੂਟ ਲੈ ਲਈਏ ਨਿਆਣੇ ਲਈ ਰੋ ਲਈ ਇਹਨੇ ਗੱਡੀ
ਲੈ ਕੇ ਨਹੀਂ ਗਿਆ ਘਮਾਉਣ ਕੱਲ ਨਹੀਂ ਲੈ ਕੇ ਗਿਆ
ਨੇ ਘੁਮਾ ਤਾਂ
ਨਹੀਂ ਰੋਕੀ
ਨਾ ਤਾਂ ਮੈਨੂੰ ਘੁਮਾ ਕੇ ਲੈ ਕੇ ਆਏ
ਲਿਆਉਂਦਾ ਵਹੁਟੀ ਨੂੰ
ਓਏ ਆ ਕਮਾਉਣ
ਹਾਂ
ਉੱਤੋਂ ਮੇਰੇ ਸ਼ੂ ਵੀ ਖਰਾਬ ਕਰਤੇ
ਨੂੰ ਉਹ ਕਿਤੇ ਜੰਗਲ ਚੋਂ ਆਈ ਆ
ਤੇਰੇ ਨਾਲ ਤਾਂ ਝੰਮਾ ਹੀ ਚੰਗਾ।
ਉੱਤੋਂ ਮੇਰੇ ਤੋਂ ਗੋਹਾ ਚੁਕਾਇਆ
ਲੋ ਜੀ
ਇਹ
ਭੈਣ ਜੀ
ਅਤਿਆਚਾਰ ਬਹੁਤ ਜ਼ਿਆਦਾ ਕਰਤਾ
ਬਹੁਤ ਟੌਰਚਰ
ਇਹ ਥੋੜੇ ਦਿਨ ਸੀਗੇ ਤਾਂ ਮੇਰਾ ਵਿਆਹ ਸੀ ਫੇਰ ਦਾ ਕੰਮ
ਨਹੀਂ ਮੈਂ ਕਿਹਾ ਤੇਰੇ ਨਾਲ ਤਾਂ ਝੰਮਾ ਚੰਗਾ।
ਕੰਮ ਸ਼ੁਰੂ
ਸ਼ੁਰੂ ਹੋ ਗਿਆ
ਉਹ ਲੈ ਗਿਆ
ਚੰਮਾ ਚੰਗਾ ਆ ਉਹ ਤਾਂ ਅਗਲੇ
ਫੇਰ
ਉਹ ਦੇਸੀ ਬੰਦਾ ਦੇਸੀ ਵਹੁਟੀ ਨੂੰ ਘੁਮਾਉਣ ਵੀ ਲੈ ਗਿਆ।
ਦਿਨ ਹੀ ਲੈ ਗਿਆ ਅਗਲੇ ਦਿਨ ਲੈ ਗਿਆ ਦਿਲ ਤੇ ਲਿਖਿਆ ਦਿਲ ਤੇ।
ਹੋਰ ਕਿਆ।
ਉਹ ਦੂਏ ਦਿਨ ਹੀ ਚੱਲ ਗਿਆ ਨਹੀਂ ਉਹ ਦੂਏ ਦਿਨ ਹੀ ਚੱਲ ਗਿਆ ਤਾਂ ਫੇਰ ਹੋਣਾ
ਦਿਲ ਤੇ ਲਿਖੀ ਆ
ਦੇਖਿਆ ਫੇ ਫੇ ਐਵੇਂ ਗਈ ਨਹੀਂ
ਦੇਖਣਾ ਹੀ ਆ ਹੁਣ। ਹੁਣ ਕੁੜੀ ਬਾਹਰ ਨੂੰ ਚੱਲ ਗਿਆ ਉਹਨੂੰ ਕਹਿਣਾ ਮੈਨੂੰ ਸ਼ਿਮਲੇ ਦੀ ਟਿਕਟ ਪਾ।
ਸ਼ਿਮਲੇ ਦੀ ਟਿਕਟ ਨਹੀਂ ਲੱਗਦੀ
ਦੱਸ ਤਾਂ ਦੇ ਸ਼ਿਮਲੇ ਨੂੰ ਟਿਕਟ ਚਾਹੀਦੀ ਇਹਨੂੰ ਬੱਸੇ ਜਾਣਾ ਆਧਾਰ ਕਾਰਡ ਵਾਲੀ ਤੇ ਜਾਣਾ।
ਮੈਨੂੰ ਪਤਾ ਆ ਇੱਥੋਂ ਮ- ਨਾਲ ਹੈ, ਚੰਡੀਗੜ੍ਹ ਦੇ ਨਾਲ ਸ਼ਿਮਲਾ ਪੈਂਦਾ 200 ਕਿਲੋਮੀਟਰ ਸਾਰਾ।
ਉਹ ਤਾਂ ਮਨਾਲੀ ਆ
ਸ਼ਿਮਲਾ ਆ ਚੰਡੀਗੜ੍ਹ ਦੇ ਨਾਲ।
ਸ਼ਿਮਲਾ ਆ
ਮਨਾਲੀ ਆ ਨਹੀਂ ਨਹੀਂ
ਮਨਾਲੀ ਇੱਧਰਲੇ ਪੈਂਦਾ ਸਾਈਡ ਨੂੰ ਸ਼ਿਮਲਾ। ਅਸੀਂ ਜਾ ਕੇ ਆ ਮੈਂ ਆਪਾਂ ਜਾ ਕੇ ਨਹੀਂ ਆਏ ਉੱਥੇ।
ਕਦੋਂ
ਤੇ ਅਸੀਂ ਪੌਂਟਾ ਸਾਹਿਬ ਜਾ ਕੇ ਆਏ ਆ ਨਾ ਬੱਸੇ ਗਏ ਸੀਗੇ। ਲੱਗ ਗਈ ਉਹ ਤੋਂ ਦੇਹਰਾਦੂਨ ਦੇਹਰਾਦੂਨ ਵੀ ਲੱਗ ਗਈ ਉੱਥੇ।
ਉਹ ਸੌਸ ਪੱਤਾ ਹਾਂਜੀ ਵਾਲੀ
ਦੇਹਰਾਦੂਨ ਤਾਂ ਮੈਂ ਉਹਦੇ ਨਾਲ ਹੀ ਆਇਆ ਨਹੀਂ ਪੌਂਟਾ ਸਾਹਿਬ ਦੇ ਨਾਲ ਹੀ ਆ।
ਹੁਣ ਕੀ ਆ ਰਿਹਾ ਖਾਣ ਤੇ ਜਾਂ ਤੂੰ ਹੀ ਲੈ ਕੇ ਚੱਕ ਕੇ ਇਹ
ਏ ਲੈ ਜਾ ਲੈ ਜਾ ਜਾਣ ਕੇ ਕਰਦਾ ਲੈ ਜਾ
ਇਹ ਨਹੀਂ ਮੈਂ ਦੂਜੀ ਸੌਸ ਹੈਗੀ ਆ ਇਹ ਸੌਸ ਨਹੀਂ ਆਣੀ ਮੈਂ ਕਿਹਾ ਆਹ ਹੈਗੀ ਆ ਜੇ ਲੋੜ ਪਈ
ਵੀ ਦੱਸਦਾ ਨਹੀਂ ਆ।
ਉਹ ਸੋਸ ਖਰਾਬ ਆ ਉਹ ਹੈ
ਤਾਰਾ ਜ਼ਮੀਨ ਤੇ
ਕੀਤਾ ਫੋਨ ਬੈਂਕ 'ਚ ਹੀ ਆ, ਆਉਂਦਾ
ਤਾਰਾ ਜ਼ਮੀਨ ਤੇ ਰਾਤ ਨੂੰ ਹੀ ਆਉਂਦਾ।
ਵਾਹ ਇੰਨੀ ਸੀਰੀਅਸ ਗੱਲ ਕਰਦੀ ਇਹ ਖਾੜੋ ਰਹੀ ਅੜੀ ਇੱਕ ਮਿੰਟ ਵੀ
ਮੈਂ ਚਾਹ ਤਾਂ ਪੀਣੀ ਹੈ ਹੁਣ ਆਪਣੀ।
ਹਾਂ ਪੀ ਪੀ
ਉਹਦੀ ਲੜੀ ਚੱਲੋ ਤਾਂ
ਆ ਪੁੱਤ ਲੈ ਜਾ।
ਨਹੀਂ ਹੁਣ
ਮਾੜੀ ਹੋਣਾ ਮੈਂ।
ਬੰਨ ਦੇ ਸਲਾਬ ਜਾਣੇ ਬਿਸਕੁਟ।
ਕਿਹਦੇ ਮੈਂ ਭਾਰਤ ਦੇ ਇੱਧਰ ਨੂੰ ਹੋਣ ਲੱਗਾ। ਹੁਣ ਤੂੰ ਇਹ ਦੱਸ ਇਹ ਕਹਿੰਦੀ ਇਹਨੇ ਇੱਕ ਵਾਰੀ ਵੀ ਫੋਨ ਨਹੀਂ ਕੀਤਾ।
ਕਹੀ ਜਾ
ਚਲੋ ਪਹਿਲਵਾਨ ਜੀ ਐ ਰੈਡੀ ਹੈ ਵਾਸਤਵ ਫੈਲੋ ਵਾਂਗੂ ਸ- ਸੰਜੇ ਦੱਤ ਵਾਂਗੂ ਐ ਬਈ ਹਾਂਜੀ।
ਕਹੀ ਚੱਲੋ ਤਾਂ ਕਹਿ ਮੈਨੂੰ ਕੋਈ ਫਰਕ ਨਹੀਂ
ਨਹੀਂ ਹੁਣ ਤੂੰ ਮੇਰੀ ਗੱਲ ਸੁਣ। ਉਹ ਮੰਮੀ ਕਹਿੰਦੀ ਮੇਰੀ ਨੂੰਹ ਨੂੰ ਇੱਕ ਵਾਰੀ ਨਹੀਂ ਇਹਨੇ ਫੋਨ ਕਰਕੇ ਕਿਹਾ ਕਿ ਤੂੰ ਆਵੇਂ ਚਾਹੇ ਨਾ
ਹੁਣ ਅੱਗ ਲਾਈ ਤੂੰ ਮੈਂ ਇਹ- ਤੂੰ ਸੱਚ ਮੇਰੀ ਨੂੰਹ ਨੂੰ ਜੋ ਚੁੰਨੀ ਚੜਾਉਣ ਗਏ ਬੁਲਾਇਆ ਨਹੀਂ। ਨਹੀਂ ਬੁਲਾਇਆ ਮਨਪ੍ਰੀਤ ਕਹਿੰਦੀ ਨਹੀਂ ਬੁਲਾਇਆ।
ਬੁਲਾਇਆ ਮੈਂ ਸਤਿ ਸ਼੍ਰੀ ਅਕਾਲ ਤੇ ਆਈ ਆ
ਬਸ ਉਦੋਂ ਸਤਿ ਸ਼੍ਰੀ ਅਕਾਲ ਬੁਲਾ ਕੇ ਮੈਨੂੰ ਪਤਾ ਹੀ ਨਹੀਂ ਸੀ ਤੁਸੀਂ ਕੌਣ ਆ।
ਬਾਅਦ ਚ ਬੁਲਾਈਦਾ ਹੁੰਦਾ ਏਦਾਂ ਕਿ
ਇਹਨਾਂ ਨੇ ਬੁਲਾ
ਇਹਨੇ ਬੁਲਾਇਆ ਕਹਿੰਦੀ
ਤੁਸੀਂ ਪਤਾ ਕੀ ਕਹਿਣਾ ਮਿੰਟ ਕੁ ਬਾਅਦ ਚੁੱਪ
ਨਹੀਂ ਮੈਂ ਸਤਿ ਸ਼੍ਰੀ ਅਕਾਲ
ਇਹਨੇ ਬੁਲਾ ਕੇ
ਗੱਲ ਤਾਂ ਸੁਣ।
ਬੁਲਾਈ ਚੁੰਨੀ ਮੈਂ ਚੜਾਈ ਮੈਂ ਉਹ ਵੀ ਲਾਈ ਇਹਦੇ ਉਹ ਕੀ ਉਹਦੀ ਨੇਲ ਪਾਲਿਸ਼ ਤੇ ਨਹੁੰ ਦੇ ਉੱਤੇ
ਦੱਸਿਆ
ਨਹੀਂ ਮੈਂ ਦੱਸ ਕੇ ਹੀ ਆਈ ਸੀ ਮੈਂ ਭਾਬੀ ਪਛਾਣ ਲਿਆ ਮੈਨੂੰ ਮੈਂ ਕੌਣ ਆ ਕਹਿੰਦੀ ਹਾਂਜੀ ਪਛਾਣ ਉਹਦਾ ਤਾਂ ਪਤਾ ਹਾਂ
ਕੀ ਹੋਇਆ ਕੁੰਭ ਦੇ ਮੇਲੇ 'ਚ ਵਿਛੜੀਆਂ? ਹਾਂ, ਪੰਜ ਜਣੀਆਂ ਗਈਆਂ ਚੁੰਨੀ ਚੜਾਉਣ ਪਛਾਣ ਲਿਆ ਕਹਿੰਦੀ ਮੈਨੂੰ।
ਨਹੀਂ ਤੂੰ ਬੋਲ ਮੈਨੂੰ ਦੱਸਿਆ ਕਹਿੰਦੀ ਮੈਨੂੰ ਵੱਡੀ ਦੀਦੀ ਨੇ ਨਹੀਂ ਬੁਲਾਇਆ।
ਵੱਡੀ
ਨਹੀਂ
ਵੱਡੀ ਦੀਦੀ ਦਾ ਮੂਡ
ਦੀਦੀ ਦੀ ਆਕੜ ਆ।
ਮੈਂ ਉਦਾਂ ਤਾਂ ਮੈਂ ਬੁਲਾਇਆ ਸੀਗਾ ਫਿਰ ਨਵੇਂ ਨਵੇਂ ਟੱਕਰੇ ਤੇ
ਨਹੀਂ ਤੁਸੀਂ ਕੁਛ ਨਹੀਂ ਇਹਨੂੰ ਇਹਨੂੰ ਪੰਜਾਂ ਮਿੰਟਾਂ ਬਾਅਦ ਮੇਰੀ ਗੱਲ ਸੁਣ।
ਨਵੇਂ ਨਵੇਂ ਟੱਕਰ
ਪੰਜਾਂ ਮਿੰਟਾਂ ਬਾਅਦ ਇਹਨੂੰ ਇਹੀ ਕਹਿਣਾ ਯੂ ਓਕੇ ਬਸ ਉਹ ਬੁਲਾਉਣਾ
ਯੂ
ਬਸ ਕੁਛ
ਓਕੇ
ਇਹ ਇਹ ਚਾਹੁੰਦੇ ਆ
ਇੰਨੇ ਚ ਕੁਛ
ਆਲਰਾਈਟ
ਇੰਨੇ ਚ ਆਲਰਾਈਟ ਨਹੀਂ ਕਹਿਣਾ ਯੂ ਓਕੇ ਆ ਚੁੰਨੀ ਦਾ ਚੱਜ ਨਾਲ ਲੈ।
ਨਹੀਂ ਉਹਨੇ ਕਹਿਣਾ ਆਲਰਾਈਟ
ਕਰਦੇ
ਨਹੀਂ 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 ਨਹੀਂ
ਨਹੀਂ
ਆ ਇਹ 1100
ਮਾਸੀ ਨਹੀਂ ਨਹੀਂ
ਨਹੀਂ ਨਹੀਂ
ਨਹੀਂ ਬਸ
ਭਾਬੀ ਆ ਫੜ ਸੂਟ ਤਾਂ
ਨਹੀਂ ਨਹੀਂ ਨਹੀਂ
ਮੇਰੀ ਗੱਲ ਸੁਣ ਲੈ
ਹੈਗਾ ਮੇਰੇ ਕੋਲ ਪਿਆ ਮੈਂ ਕਿਹਾ ਤੁਸੀਂ ਪਾਉਂਦੇ ਨਹੀਂ ਮੇਰੇ ਕੋਲ ਹੈਗਾ ਸੂਟ ਤਾਂ ਵਧੀਆ।
ਆ ਫੜ ਆ ਫੜ।
ਨਹੀਂ ਨਹੀਂ ਗੋਪੀ ਨਹੀਂ ਨਹੀਂ।
ਨਹੀਂ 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 ਫੜ ਪੈਸੇ। ਉਹ ਨਹੀਂ ਤਾਂ ਚੰਗੀ ਭਲੀ ਹੈਗੀ ਆ ਤੂੰ ਕਿਤੇ ਮਾੜੀ ਮੋਟੀ ਆ ਬੈਂਕ ਵਾਲੀ ਹੈਗੀ ਆ ਤੂੰ 1100 ਰੁਪਈਆ।
ਅੱਛਾ ਜਾ
ਸ਼ਰਮ ਕਰ 1100 ਦੀ ਤਾਂ ਚੁੰਨੀ ਆਉਂਦੀ ਪਿਓਰ ਦੀ। ਜਾ ਪੈਸੇ ਹੋਰ ਲੈ ਕੇ ਕਿੰਨੇ ਆ? ਇਹ ਕੈਨੇਡਾ
ਕੈਨੇਡਾ ਤਾਂ ਮੈਂ ਹਜੇ ਮੇਰੀ ਕੁੜੀ ਨੂੰ ਪੈਸੇ ਘੱਲਣਾ ਪਈ ਆ
ਕਿੰਨੇ ਆ? 1100 ਦੀ ਚੁੰਨੀ ਆਉਂਦੀ ਆ ਬੀਬੀ ਤੂੰ ਸ਼ਰਮ ਕਰ ਕੋ ਬੀਬੀ
ਹਾਂ
ਤੈਨੂੰ ਦਿੱਤਾ ਹੀ ਨਹੀਂ ਅਸੀਂ ਕੁਛ ਵੀ।
ਕਿੰਨੇ ਆ
ਬੀਬੀ ਕਹਿੰਦੀ ਆ ਥੋੜੇ
ਮੇਰੇ ਕੋਲ ਤਾਂ ਥੋੜੇ ਹੀ ਆ।
ਤੇ ਫੇਰ ਠੀਕ ਆ।
ਮੈਂ ਤਾਂ ਡਾਕਟਰਾਂ ਜੋਗੀ ਆ
ਤੇਰੇ ਦਾ ਬੀਬੀ ਕੋਈ ਚੱਕਰ ਨਹੀਂ ਆਪਣਾ ਚੱਲਦਾ। ਇੱਕ ਮਿੰਟ ਤੂੰ ਕਿੰਨੇ? ਫੜਾ ਨਹੀਂ ਇੱਧਰ ਮੈਂ
ਗਰੀਬੀ ਦਾ ਆਵੇ ਮੈਨੂੰ ਦਿੱਤੇ ਆ।
ਅਰਲੀ ਤੂੰ ਮੋੜੀ ਨਾ ਇੱਕ ਰੁਪਈਆ ਹਾਂ 1100 ਤਾਂ
ਜਾਣਦਾ ਤੂੰ ਗਰੀਬਣ ਹੀ।
ਥੋੜੇ ਕਰਦੇ
ਕੁਛ ਨਹੀਂ ਹੁੰਦਾ ਚੁੱਪ ਕਰ ਦੇ
ਯਾਰ ਤੇ ਕੀ ਤੈਨੂੰ ਸੰਗ ਨਹੀਂ ਆਉਂਦੀ ਹੈਗੀ ਤੈਨੂੰ ਸੰਗ ਨਹੀਂ ਆਉਂਦੀ ਹੈਗੀ ਜਿੰਨਾ ਤੇਰੇ ਆ ਚਮੁਕੀਏ ਇਹ ਆ ਕੇ ਖਾ ਲੈਂਦੇ ਆ ਸਾਨੂੰ ਪੁੱਛ ਕੇ ਦੇਖ 1100 ਨਹੀਂ ਲੈਣਾ।
ਵੀ ਫੇਰ ਵਾਪਸ ਲਈ ਜਾਂਦਾ ਮੈਂ ਕਰੀ ਜਾ
ਉਹ ਦੇਖੋ ਉਧਰ ਬੈਂਕ ਦਾ ਉਹ- ਉਹ ਹੱਲੇ ਵੀ ਹਿਸਾਬ ਚੱਲੀ ਜਾਂਦਾ ਵਿਆਜ ਕਿਹਨੂੰ ਕਿੰਨਾ ਲਾਉਣਾ ਆ।
ਕਿੰਨੇ ਲੈਣਾ ਦੱਸ ਦੇ ਕਿੰਨੇ ਲੈਣੇ ਕਿੰਨਾ ਲੈਣਾ ਦੱਸ।
ਹਰਪ੍ਰੀਤ ਆ ਤੇਰੇ ਨਿਆਣਿਆਂ ਦਾ ਮਨਪ੍ਰੀਤ ਦਿੰਦੀ ਆ।
ਉਹ ਵੇਖੋ ਵਿਆਜ ਦੀਆਂ ਗੱਲਾਂ ਹੁੰਦੀਆਂ। ਜਾਂ 5-500 ਰੁਪਏ ਤਾਂ ਅਸੀਂ ਦੇਤਾ ਤੁਹਾਨੂੰ ਲੈ।
ਆ ਦੇ ਦੇ
ਭੈਣ ਮੇਰੇ ਵੱਲੋਂ ਆ
ਇਹ ਤੇਰਿਆਂ ਦਾ ਹੈ।
ਤੁਸੀਂ ਤਾਂ ਰਹਿਣ ਦੋ ਲੈ ਸਾਰਿਆਂ ਨੇ ਥੋੜੀ
ਨਾ ਕੋਈ ਨਹੀਂ ਮੈਂ ਤੇ ਮੈਂ
ਲੈ ਬੀਬੀ ਤੂੰ
ਲੈਣੇ ਆ
ਥੋੜੇ ਹੀ ਦਿੰਨੀ ਆ ਨਹੀਂ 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 ਹਾਂ, ਨਹੀਂ ਹੈਗਾ ਤਾਂ ਹੈ ਪੁੱਤ ਫੇਰ ਵੀ ਨਹੀਂ ਮੈਂ ਨੌ ਮਸੀ ਆਈ ਹੈ ਪਤਾ ਹੈ ਕਿਆ ਆਇਆ ਮੈਨੂੰ ਵੀ ਪਤਾ।
ਰਹਿਣ ਦੇ ਤੇਰੇ ਨਾਲ ਸਾਡਾ ਪਿਆਰੇ ਬਹੁਤ ਆ। ਦਿਲੋਂ ਸੱਚੀ ਦਿਲੋਂ ਨਹੀਂ ਨਹੀਂ ਟਰੂ ਲਵ ਆਪਣਾ ਨਹੀਂ ਨਹੀਂ ਆਹ ਦੇ ਬੀਬੀ ਨਹੀਂ। ਨਹੀਂ ਬੀਬੀ ਉਹ ਬੀਬੀ 100 ਦਾ ਵਧਾ।
ਹਾਂ ਨਹੀਂ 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 ਮੈਂ ਸੌ ਬਤਾ ਦਿੰਨੀ ਆ।
ਨਹੀਂ ਇਹ ਨਹੀਂ ਨਹੀਂ।
ਹਾਂ
5-500 ਤਾਂ ਕਮਲ ਹੁਣਾਂ ਨੂੰ ਦੇਤਾ ਸੀ।
ਅੱਛਾ ਠੀਕ ਆ।
ਹਨਾ?
ਠੀਕ।
ਆ ਦੇਣੇ ਆ ਗੋਪੀ ਬਣਦਾ
ਹਜੇ ਵੀ ਨਲਾ ਕੇ ਅੰਦਰ ਵਾਸਤੇ ਹੀ
ਨਹੀਂ ਬਣਦਾ ਕਿਤੇ ਇਹ 1100 ਰੁਪਈਆ ਮੂਲੇ ਤੂੰ ਕਿਤੇ ਗਈਓ ਆ ਹੈ ਹੋਰ ਲੈ ਕੇ ਆ।
ਵਾ। ਫੇ ਹੋਰ ਲੈ ਆਂਦੀ ਮੈਂ ਹੋਰ ਲਿਆਵਾਂ ਹਾਂ ਸੂਟ ਸੂਟ ਲੈ
ਉਧਰ ਉਧਰ ਦੇ ਬੈਂਕ ਦਾ ਹੱਲੇ ਵੀ ਹਿਸਾਬ ਉਹਨੂੰ ਪਤਾ।
ਨਹੀਂ ਨਹੀਂ ਬਣਦੇ
ਲੈਣ ਦੇ
ਜ਼ਿਆਦਾ ਦੇ ਦਿੰਦੀ ਆ ਦੱਸ ਕਿੰਨੇ ਲੈਣੇ ਆ ਤੂੰ ਗੱਲ
ਮਸੀ ਮਿਲੀ ਸਾਨੂੰ
ਕੁੜੀਆਂ ਨੇ
ਕਰ।
ਤੇ ਭਾਈ 1100 ਦੀ ਤੇ ਚੁੰਨੀ ਆਉਂਦੀ ਆ ਪਿਓਰ ਦੀ।
5100 ਦੇ ਦਿੰਦੀ ਆ।
ਜਾ ਲੈ ਕੇ ਆ।
ਆ
ਦੇ ਦੇਣਾ।
ਲੈ ਕਦੇ ਬੇਹੋਸ਼ ਨਾ ਹੋ ਜਾਵੇ ਤਾਰਾ।
ਕਿਤੇ ਮੱਛੀ
ਉਹ ਬਹੁਤ ਦੱਬੇ ਹੋਏ ਨੇ ਬਹੁਤ ਦੱਬੇ ਹੋਏ ਹੈ
ਦੱਬਿਆ
ਮੱਛੀ ਖਲਾ ਖਲਾ ਇਦਾਂ ਦੀ ਕਰ ਦਿੱਤੀ।
ਆਏ ਰੱਬਾ ਮੇਰੇ ਤਾਰਾ ਤੇ ਇੱਕ ਇੱਕ ਰੇਕ ਨੂੰ ਇੱਕ ਹੀ ਗੱਲ ਕਹਿੰਦਾ ਪਿਆ
ਕਹਿੰਦਾ ਬਹੁਤ ਦੱਬਿਓ ਆ
ਨਹੀਂ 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 ਜਾ ਮੇਰੀ ਭੈਣ ਪੈਸੇ ਹੋਰ ਲੈ ਕੇ ਆ।
ਪਤਾ ਨਹੀਂ ਮੈਂ ਧਰਤੀ 'ਚ ਦੱਬੀ ਜਾਂਦੀ ਆ
ਮਨਪ੍ਰੀਤ ਆਏ ਰਹਿਣ ਦੇ
ਕੀ ਗੱਲ ਆ ਫੇਰ
ਓਏ ਅਲਮਾਰੀ 'ਚ ਕਈ ਚੀਜ਼ਾਂ ਹੁੰਦੀਆਂ ਨਹੀਂ ਦੇਖਣ ਵਾਲੀਆਂ। ਤੇਰੇ ਤੇਰਾ ਬਲੌਗ ਮੈਂ ਭੰਨਣਾ
ਚੱਲ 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 ਚੱਲ, ਲੈ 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 ਹੈਂ 1100 ਰੁਪਏ ਇਹ ਉਰੇ ਆ ਮੇਰੀ ਗੱਲ ਸੁਣ ਆਪ ਤਾਂ ਸੂਟ ਕਹਿੰਦੀ ਆ ਉਹ ਚੈਨ ਚੜਾਉਂਦੇ ਲੈਣੇ ਆ ਦੇ ਇਹਨੂੰ ਪੈਸੇ।
ਕੈਨੇਡੇ ਵਾਲੀ ਆ ਉਹ ਕਾ ਮਲਣਾ
ਹਾਂ, ਦੇਤੇ ਮੋੜ ਤੇ ਮੋੜ ਤੇ।
ਗਾ ਦੇ
ਐਵੇਂ ਆ ਬੀਬੀ ਨੇ ਦਿੱਤਾ 500
ਬੀਬੀ ਬੀਬੀ ਚੇਤੋਂ 500 ਨਹੀਂ ਲੈਣਾ ਸੱਚੀ ਮੇਰੀ ਗੱਲ ਸੁਣ ਜੇ ਤੇ ਤੇਰੇ ਨਾਲ ਮੇਰਾ ਸਾਲਾ ਇੰਨਾ ਪਿਆਰ ਆ ਹਨਾ।
ਨਹੀਂ ਨਹੀਂ ਪੁੱਤ ਹਾਂ ਮੇਰਾ ਮੋਟੀ ਨੇ ਬਹੁਤ ਪਿਆਰ ਆ।
ਸੱਚੀ ਮੇਰੀ ਗੱਲ ਸੁਣ ਮੈਨੂੰ ਮੈਨੂੰ 10 ਦੇ ਦੇ ਮੈਂ 500 ਨਹੀਂ ਲੈਣਾ ਮੰਨੀ ਤਾਂ-
ਮਸੀ ਮਿਲੀ ਸਾਨੂੰ। ਨਹੀਂ ਪੁੱਤ ਮਸੀ ਮਿਲੀ
100 ਦੇ ਦੇ ਭੈਣ ਜੀ
ਨਹੀਂ ਬੀਬੀ ਤੇਤੋਂ ਨਹੀਂ ਤੇਤੋਂ ਨਹੀਂ ਲੈਣੇ ਮੈਂ ਤੇਤੋਂ ਨਹੀਂ ਲੈਣਾ ਤੇਰੀਆਂ ਕੁੜੀਆਂ ਤੋਂ ਭਾਵਾਂ ਮੈਂ ਲੈ ਲੂੰ।
ਰਾਜੀ ਰਹੋ ਤੁਸੀਂ ਦੇਖ ਨਹੀਂ ਆ ਡਾਕਟਰ ਨਾ ਲੈਣ ਮੇਰੇ ਕੋਲ
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਰੱਖ ਲੈ ਤੇਤੋਂ ਨਹੀਂ ਲੈਣੇ।
ਦੋ ਵਜੇ ਉੱਠੀਆਂ 4 ਵਜੇ ਨਾਲ ਇੱਥੇ ਬੰਗੀ ਜਾ
2100 ਹੋ ਗਿਆ
5500 ਪੂਰਾ ਕਰਾਈ।
ਹਾਏ ਸਾਰਾ ਦਿਨ ਬੰਗੀ ਖੱਜਲ ਖੁਆਰ ਰਾਤ ਨੂੰ 6 ਵਜੇ ਪਹੁੰਚੀਆਂ ਘਰ।
5100 ਘਰ ਉਧਰ ਦੇਖ ਲੈ।
ਬੈਂਕ ਵਾਲੇ ਤੇ ਲੈ ਲਾ।
ਜਿੰਨਾ ਵਿਆਹ ਤੁਸੀਂ ਹੈ ਨਾ ਲੋਕਾਂ ਨੂੰ ਚੂਸ ਚੂਸ ਕੇ
ਉਹ ਦੇ ਮੈਨੂੰ ਕਹਿ ਦੇ ਮੈਂ ਦੇ ਦੇਣੇ ਆ
ਬੈਂਕ ਪੈਂਦੀ ਗਈ
ਖਾਂਦੇ ਆ ਮੱਖੀ ਵਾਂਗੂ ਦੋ ਹੀ ਜਣੇ।
ਮੈਂ ਤਾਂ ਭਾਬੀ ਆਪਣੀ ਲੈਣੇ ਆ।
ਨਾ।
ਇਹ ਇੱਕ ਤਾਂ ਮਾਸੀ ਮੰਨਦਾ ਨਹੀਂ
5100 5100
ਨਹੀਂ ਮੇਰੇ ਉੱਧਰ ਵੀ ਹੋ ਜਾ ਕਿ ਇੱਧਰ ਮੇਰੇ ਕੋ ਬੰਨ ਹੋਏ।
ਉਹ ਉਧਰੋਂ ਜਾ ਉਹ ਹੁਣ ਮੈਂ ਤੈਨੂੰ ਪਤਾ ਉਹ ਗੁੱਸਾ ਕਰ ਜਾਂਦੀ ਆ ਮਾੜੀ ਜਿਹੀ ਗੱਲ ਦਾ ਉਹਦੀ ਕੁੜੀ ਦਾ ਫੋਨ ਆ ਜਾਣਾ ਤੈਨੂੰ ਪਤਾ ਤਾਂ ਹੈ। ਨਹੀਂ ਇੰਨੇ ਚ ਖੁਸ਼ ਹੋ ਜਾਂਦੀ ਜੋ ਕਿ ਹੈ। ਹੁਣ ਤੂੰ ਦੱਸ ਉਹ ਸੂਟ ਪਤਾ ਕਿੰਨੇ ਮਹਿੰਗੇ ਮਹਿੰਗੇ ਆ?
ਆਹੋ ਇੰਨੇ ਲਿਆਂਦੇ ਅਸੀਂ ਹੈਂ।
ਆ
ਨਹੀਂ।
ਆ ਚੁੱਪ ਕਰ।
ਓਏ ਆਪਣੀ ਧੀਆਂ
ਉਹ ਨਹੀਂ ਲੈ ਲਾ। ਮਾਸੀ
ਨਹੀਂ
ਦੀ ਆ
ਰੱਖ ਲਾ ਉਹ ਨਹੀਂ ਨਹੀਂ ਉਹ ਨਹੀਂ।
ਨਹੀਂ ਆ ਫੜ ਫੜ ਲੈ ਇਹ ਤੈਨੂੰ ਪਤਾ ਹੀ ਸ਼ੁਗਲਾ ਕਰਦਾ ਹੀ ਹੁੰਦਾ।
ਉਹ ਫੇਰ ਕੀ ਹੋਇਆ?
ਉਹ ਨਹੀਂ ਨਹੀਂ ਫੜ ਲੈ
ਕੋਈ ਨੀ, ਮੈਂ ਤਾਂ ਕੱਢਣੇ ਨੇ ਮਾਸੀ
ਪਰਮਜੀਤ ਤੋਂ ਕਿੰਨੇ ਲੈ?
1100 ਹੀ ਆ ਆ ਭੈਣ ਜੀ ਦਾ 500।